ਓਹੋ ਮੰਮੀ, ਕੀ ਕਰੀ ਜਾਂਦੀ ਆ? ਮੈਂ ਕੱਢ ਕੇ ਤਾਂ ਹਟੀ ਆ ਝਾੜੂ, ਹੋਰ ਤੂੰ ਰੇਤਾ ਉੱਤੇ ਖਿਲਾਰਤਾ।
ਤੂੰ ਭਾਈ ਮੂਹਰੇ ਮੂਹਰੇ ਸੁੰਬਰਤਾ ਨਾ ਹੁਣ ਮੇਰੇ ਕਮਰੇ 'ਚ ਝਾੜੂ ਲਾਉਣ ਦੀ ਫਿਰ ਕਿਹੜਾ ਲੋੜਾ ਆ ਜਾਂਦਾ।
ਓਹੋ ਮੰਮੀ, ਤੂੰ ਬੈਠੀ ਸੀ ਤਾਂ ਨਹੀਂ ਮਾਰਿਆ, ਚੱਲ ਮੈਨੂੰ ਇਸ ਰੇਤਾ ਪਊਗਾ ਤੇਰੇ ਤੇ।
ਤੂੰ ਮੈਨੂੰ ਕਹਿ ਨਹੀਂ, ਮੈਂ ਉੱਠ ਕੇ ਪਰੇ ਹੋ ਜਾਂਦੀ।
ਮੰਮੀ, ਮੇਰੇ ਨਾਲ ਲੜਨ ਦੀ ਲੋੜ ਨਹੀਂ ਹੈਗੀ, ਜਾਣ ਕੇ ਬਹਾਨੇ ਲੈ ਲੈ, ਮੇਰੇ ਨਾਲ ਲੜਨਾ ਚੰਗਾ। ਜੇ ਲੜਨਾ ਤੂੰ ਊਂ ਦੱਸ ਦੇ ਮੇਰੇ ਨਾਲ।
ਮੈਂ ਤਾਂ ਆਪਦਾ ਕੰਮ ਕਰੀ ਆਨੀ ਆ, ਤੂੰ ਆਈ ਆ ਲੜਨ ਦੀ ਮਾਰੀ ਤਾਂ।
ਹਾਂ, ਲੋਕਾਂ ਨੂੰ ਦਿਖਾਉਣੀ ਆ ਵੀ ਮੈਂ ਕੰਮ ਕਰਦੀ ਆ, ਮੇਰੇ ਤੋਂ ਕੰਮ ਕਰਾਉਂਦੀ ਆ ਇਹ।
ਨਾ ਜੇ ਭਾਈ ਤੂੰ ਸਾਰਾ ਕੰਮ ਕਰੇ ਤਾਂ ਮੈਂ ਤੈਨੂੰ ਕਾਹ ਤੋਂ ਕਹਾਂ?
ਨਹੀਂ, ਜੇ ਮੈਂ ਨਹੀਂ ਕੰਮ ਕਰਦੀ ਫਿਰ ਤੁਸੀਂ ਆਪ ਕਰ ਲਿਆ ਕਰੋ ਉੱਠ ਕੇ। ਹੈਂ, ਬਾਰਾਂ ਵਜੇ ਤੱਕ ਤੁਸੀਂ ਮੰਜੇ ਤੋਂ ਪੈਰ ਨਹੀਂ ਲਾਉਂਦੇ।
ਨਾ ਹੁਣ ਜੇ ਮੈਂ ਲੱਗੀ ਆ, ਤੂੰ ਹੱਥ ਝਾੜੂ ਵੀ ਮੇਰੇ ਹੱਥ 'ਚ ਫੜ ਲਿਆ।
ਨਾ ਹੁਣ ਕਰੇ ਕਰਾਏ ਤੇ ਕਾਹਤੋਂ ਤੁਸੀਂ ਪਾਣੀ ਫੇਰਦੇ ਹੋ?
ਕੋਈ ਨਹੀਂ, ਮੈਂ ਇੱਧਰ ਨੂੰ ਇਕੱਠਾ ਕਰ ਦੂੰ ਕੂੜਾ।
ਕੁਛ ਮਰਜ਼ੀ ਕਰੋ, ਆਪਦੀਆਂ ਮਨ ਮਰਜ਼ੀਆਂ ਕਰੋ, ਪਰ ਸਾਡੀ ਗੱਲ ਸੁਣ ਲਓ ਜਿਹੜੀ ਗੱਲ ਤੁਹਾਨੂੰ ਅਸੀਂ ਕਹਿੰਦੇ ਆ। ਲਾਡੀ ਦੀ ਗੱਲ ਤਾਂ ਤੂੰ ਨਹੀਂ ਸੁਣੀ ਮਾਂ, ਹੈ ਤੇਰਾ ਪੁੱਤ ਤੇਰੇ ਮੂਹਰੇ ਕਲਪ ਕੇ ਹਟ ਗਿਆ, ਪਰ ਤੂੰ ਇੱਕ ਗੱਲ ਨਹੀਂ ਮੰਨੀ।
ਕੀ ਮੰਨਾਂ ਮੈਂ? ਤੁਸੀਂ ਗੱਲ ਮੰਨਣ ਵਾਲੀ ਕਰਦੇ ਹੋ?
ਲੈ ਕਿਉਂ ਚ ਮੰਨਣ ਵਾਲੀ ਗੱਲ ਨੂੰ ਕੀ ਆ?
ਨਾ ਮੈਂ ਸੋਥੋਂ ਕੀ ਲਕੋਇਆਗਾ? ਸਭ ਕੁਝ ਤੁਹਾਡੇ ਕੋਲੇ ਆ, ਕੀ ਖੋਲਿਆ ਸੋਥੋਂ ਮੈਂ?
ਚਲੋ ਤੁਹਾਡੇ ਮਾਂ ਪੁੱਤਾਂ ਦੀ ਗੱਲ ਆ ਜ਼ਮੀਨ ਵਾਲੀ ਤਾਂ, ਉਹ ਚ ਤਾਂ ਮੈਂ ਬੋਲਦੀ ਨਹੀਂ। ਮੈਂ ਤਾਂ ਮਾਂ ਤੈਨੂੰ ਐਂ ਕਹਿੰਨੀ ਆ, ਆ ਜਿਹੜੇ ਬਾਪੂ ਵਾਲੇ ਪੈਸੇ ਜੁੜੇ ਸੀ ਪੰਜ ਲੱਖ ਰੁਪਈਆ, ਵੀ ਹੁਣ ਉਹ ਤਾਂ ਸਾਨੂੰ ਕਢਾ ਕੇ ਦੇ ਦੇ ਤੂੰ, ਹੈ ਕੋਈ ਮਾੜਾ ਮੋਟਾ ਰੰਗ ਕਰਾ ਲਗੇ ਘਰ ਨੂੰ ਕਿਵੇਂ ਹੋਇਆ ਪਿਆ।
ਮੇਰੀ ਗੱਲ ਸੁਣੋ, ਜਦੋਂ ਮੇਰੇ ਨਾਂ ਪੈਸੇ ਧਰੇ ਸੀ ਨਾ, ਉਦੋਂ ਇਹ ਗੱਲ ਹੋਈ ਸੀ ਵੀ ਭਾਈ ਮੇਰੇ ਬੁਢੇਪੇ ਖਾਤਰ ਪੈਸੇ ਰੱਖੇ ਆ, ਕੋਈ ਮੈਂ ਲਾਡੀ ਤੋਂ ਲੈ ਕੇ ਨਹੀਂ ਰੱਖੇ, ਮੇਰੀ ਆਪਦੀ ਕਮਾਈ ਆ ਉਹ। ਜਦੋਂ ਮੈਂ ਮਰ ਗਈ ਪੈਸੇ ਤੁਹਾਡੇ ਹੀ ਹੈਗੇ।
ਨਾ ਮਾਂ, ਮੈਨੂੰ ਐਂ ਦੱਸ, ਬਾਅਦ ਚ ਅਸੀਂ ਪੈਸੇ ਕੀ ਕਰਨੇ ਆ? ਨਾਲੇ ਬੜੇ ਪਿੰਨ ਅਸੀਂ ਤੈਨੂੰ ਸਾਂਭਦੇ ਨਹੀਂ ਜਾਂ ਤੇ ਰੋਟੀ ਪਾਣੀ ਨਹੀਂ ਦਿੰਦੇ ਅਸੀਂ? ਤੂੰ ਤਾਂ ਐਂ ਕਰਦੀ ਆ ਜਿਵੇਂ ਤੈਨੂੰ ਕੁਛ ਅਸੀਂ ਫੜਾਉਂਦੇ ਨਹੀਂ ਹੈਗੇ।
ਜੇ ਭਾਈ ਮੈਨੂੰ ਦਵਾਈ ਬੂਟੀ ਦੀ ਲੋੜ ਪੈਗੀ, ਮੈਂ ਸੋਥੋਂ ਥੋੜੀ ਮੰਗ ਕੇ ਲਊਂਗੀ।
ਤੇ ਨਾ ਹੋਰ ਕੀ ਤਾਂ ਮੰਗੇਂਗੇ? ਅੱਗੇ ਤਾਂ ਕਦੇ ਦਵਾਈ ਦਵਾਈ ਨਹੀਂ ਨਾ, ਅਸੀਂ ਤਾਂ ਨਾ ਕਦੇ ਤੈਨੂੰ ਦਵਾਈ ਦਵਾਈ ਆ ਤੇ ਨਾ ਕਦੇ ਬਾਪੂ ਨੂੰ। ਇਹੋ ਜਿਹੇ ਨਾਮ ਦੇ ਟਿੱਕੇ ਦਿਓ ਸਾਨੂੰ, ਲੋਕਾਂ ਕੋਲ ਵੀ ਐਂ ਭੰਡਦੇ ਹੋਵੋਗੇ ਸਾਨੂੰ ਤੁਸੀਂ।
ਲੋਕਾਂ ਕੋਲੇ ਮੈਂ ਨਹੀਂ ਬਣਦੀ, ਤੁਸੀਂ ਜਲੂਸ ਦਿਖਾਉਣ ਲੱਗੇ ਜਿੱਦਣ ਤੁਹਾਡਾ ਪਿਓ ਮਰਿਆ। ਨਾ ਉਹਦੇ ਹੁੰਦੇ ਤਾਂ ਤੁਸੀਂ ਕਦੇ ਜਮਾ ਨਹੀਂ ਸੀ ਬੋਲੇ ਮੇਰੇ ਮੂਹਰੇ, ਹੁਣ ਤੁਸੀਂ ਚੜ ਚੜ ਆਉਨੇ ਹੋਗੇ।
ਮਾਂ, ਉਹ ਤਾਂ ਤੂੰ ਵੀ ਨਹੀਂ ਬੋਲਦੀ ਸੀ, ਉਹ ਤਾਂ ਤੂੰ ਵੀ ਨਹੀਂ ਬੋਲਦੀ ਸੀ, ਮੂਹਰੇ ਲੱਗ ਲੱਗ ਕੇ ਕੰਮ ਕਰਦੀ ਸੀ ਉਹਦੇ ਤਾਂ ਤੂੰ ਵੀ ਮੰਜੇ ਤੇ ਬੈਠੀ, ਨਾਲ ਸਾਡੀ ਕੋਈ ਗੱਲ ਵੀ ਨਹੀਂ ਸੁਣਦੀ। ਸਾਨੂੰ ਮੰਗਣ ਦੀ ਲੋੜ ਨਹੀਂ ਪੈਂਦੀ ਸੀ, ਬਾਪੂ ਸਾਨੂੰ ਆਪ ਹੀ ਲਿਆ ਕੇ ਦਿੰਦਾ ਸੀਗਾ ਪੈਸੇ।
ਸੋਨੂੰ ਭਾਈ ਡਰ ਸੀ ਉਦੋਂ, ਹੁਣ ਤੁਹਾਡਾ ਡਰ ਚੱਕਿਆ ਗਿਆ, ਤਾਂਹੀਓ ਚਾਰੇ ਚੱਕ ਚੱਕ ਆਉਣੇ ਹੋ ਮੇਰੇ ਕੰਨੀ।
ਹੂੰ
ਨਾ ਤੂੰ ਲਾਡੀ ਨੂੰ ਕੀ ਲੂਤੀਆਂ ਲਾਉਣੀਆਂ ਆ ਕਿ ਪੇਕਿਆਂ ਤੋਂ ਜ਼ਮੀਨ ਲਿਆ, ਤੂੰ ਲਿਆ ਨਾ ਆਪਦੇ ਪੇਕਿਆਂ ਤੋਂ।
ਕਿਉਂ ਮੈਂ ਆਪਦੇ ਭਰਾ ਤੋਂ ਕਿਉਂ ਜ਼ਮੀਨ ਲਿਆਵਾਂ? ਨਾ ਅੱਛਾ, ਤੁਹਾਡੀ ਅੱਖ ਹੁਣ ਮੇਰੇ ਪੇਕਿਆਂ ਦੀ ਜ਼ਮੀਨ ਤੇ ਆ। ਮੇਰਾ ਭਰਾ ਤਾਂ ਦੁੱਖ ਦੇ ਸੁੱਖ ਦੇ ਵੀ ਆ ਕੇ ਖੜਦਾ ਹੈ, ਤਿਉਹਾਰ ਤੇ ਵੀ ਆ ਕੇ ਖੜਦਾ, ਨਾ ਤੁਹਾਡਾ ਕੌਣ ਆਉਂਦਾ ਮੈਨੂੰ ਐਂ ਦੱਸ ਦੇ।
ਅੱਛਾ ਤੇਰੇ ਤਾਂ ਪੇਕੇ ਪੇਕੇ ਹੋ ਗਏ, ਮੇਰੇ ਪੇਕੇ ਨਹੀਂ, ਮੈਂ ਕਿਵੇਂ ਖੋਹ ਲਿਆ ਮਾਂ ਦੇ ਭਤੀਜੇ ਤੋਂ?
ਹੂੰ ਨਾ ਕੀ ਪੇਕੇ ਆ ਤੇਰੇ? ਆਏ ਉਦੋਂ ਬਾਅਦ ਬਾਪੂ ਦੇ ਮਰੇ ਤੋਂ ਬਾਅਦ ਆਏ? ਨਾ ਕੀ ਤੈਨੂੰ ਸਹਾਰਾ ਲਾ ਗਿਆ ਕੇ?
ਤੁਸੀਂ ਕੀ ਜਾਣਦੇ ਹੋ ਬੰਦੇ ਦਾ ਦੁੱਖ ਸੁੱਖ? ਉਹ ਵਿਚਾਰੀ ਮੰਜੇ ਤੇ ਬੈਠੀ ਹੈ, ਦੇਖੋ ਉਹਦੀ ਲੱਤ ਕਿੰਨੀ ਖਰਾਬ ਹੋਈ ਪਈ ਹੈ, ਉਹਨੂੰ ਕੌਣ ਸਾਂਭੇ ਜੇ ਮੇਰੇ ਕੋਲੇ ਆ ਜਾਣ।
ਹੂੰ ਉਹ ਬਸ ਮਾਂ, ਗੱਲਾਂ ਨੇ ਸਾਨੂੰ ਸਾਰੇ ਹੀ ਪਤਾ ਹੈ। ਮਾਮੀ ਨੂੰ ਹੋਰ ਪਾਸੇ ਕਹਿ ਦੇ ਜਾਂ ਉਹਨੂੰ ਭੱਜੀ ਜਾਂਦੀ ਆ, ਉੱਥੇ ਤਾਂ ਉਹਦਾ ਕੁਝ ਦੁਖਦਾ ਨਹੀਂ ਹੈਗਾ। ਜਦੋਂ ਤੇਰੇ ਕੋਲ ਆਉਣਾ ਹੁੰਦਾ ਕੋਈ ਤਿਉਹਾਰ ਵਿਹਾਰ ਤੇ ਉਦੋਂ ਉਹਨਾਂ ਦਾ ਕੁਝ ਦੁਖਣ ਲੱਗ ਜਾਂਦਾ।
ਮੇਰੀ ਗੱਲ ਸੁਣ,
ਤੂੰ ਮਾੜੀ ਮੋਟੀ ਨਾ ਆਪਦੇ ਪੁੱਤ ਵੱਲ ਸੋਚ, ਕੁਝ ਉਹਦਾ ਬਣਾ ਜਾ ਸੀ ਤਾਂ ਕਹਿਣ ਜੋਗੇ ਹੋ ਜਾਈਏ ਵੀ ਸਾਡੇ ਮਾਂ ਪਿਓ ਸਾਡੇ ਵਾਸਤੇ ਕੁਝ ਕਰ ਗਏ।
ਕੁੜੇ, ਮੈਂ ਪੇਕਿਆਂ ਦਾ ਖੁੰਗਰ ਕੇ ਲਿਆ ਕੇ ਸੋਨੂੰ ਕਿਵੇਂ ਦੇ ਦਿਆਂ? ਉਹੀ ਗੱਲਾਂ ਫਿਰ ਤੁਹਾਡੀਆਂ ਤਾਂ।
ਉਹ ਨਾ ਲਿਆ ਕੇ ਦੇ ਸਾਨੂੰ ਤਾਂ ਪੰਜ ਲੱਖ ਰੁਪਏ ਦੇ ਦੋ, ਅਸੀਂ ਤਾਂ ਭਈ ਘਰ ਦਾ ਮਾ- ਮੂੰਹ ਸਿਰ ਕਰਨਾ ਬਸ।
ਮੈਂ ਤਾਂ ਭਾਈ ਦਿੰਦੀ ਨਹੀਂ ਨਾ, ਮੇਰੇ ਕੋਲ ਜ਼ਮੀਨਾਂ ਦਾ ਪੰਜ ਲੱਖ ਹੈ। ਮੈਂ ਲਾਡੀ ਨੂੰ ਕਿਹਾ, ਜਿੰਨਾ ਚਿਰ ਮੈਂ ਜਿਉਂ ਮੇਰੇ ਪੈਸੇ ਹੈਗੇ ਆ, ਮਰੀ ਮਗਰੋਂ ਚੱਕ ਲੈ, ਤੁਹਾਡਾ ਹੀ ਆ ਸਭ ਕੁਝ।
ਲੈ ਦੱਸ।
ਹਾਂ, ਅੱਗੇ ਤੁਹਾਡਾ ਪਿਓ ਕੀ ਹਿੱਕ ਤੇ ਧਰ ਕੇ ਲੈ ਗਿਆ, ਮੈਂ ਲੈ ਜੂੰਗੀ।
ਨਾ ਕੀ ਜਿਹੜੀ ਤੂੰ ਹੋਣੀ ਐ ਮੇਰਾ ਮੇਰਾ ਕਰਦੀ ਆਂ, ਤੇਰਾ ਕੀ ਪਤਾ ਤੂੰ ਪੰਜ ਲੱਖ ਰੁਪਏ ਕਢਾ ਕੇ ਆਪਦੇ ਪੇਕਿਆਂ ਨੂੰ ਫੜਾ ਦੇ।
ਮੈਂ ਤੁਹਾਡਾ ਕੀ ਪਤਾ ਪੰਜ ਲੱਖ ਲੈ ਕੇ ਮੈਨੂੰ ਰੋਟੀ ਨਾ ਦਿਓ, ਫਿਰ ਮੈਂ ਕਿੱਧਰ ਜਾਊਂਗੀ?
ਨਾ ਅੱਗੇ ਰੋਟੀ ਤੈਨੂੰ ਕੌਣ ਫੜਾਉਂਦਾ?
ਮਨਿੰਦਰ, ਮੇਰੇ ਨਾਲ ਵੱਧ ਘੱਟ ਬੋਲਣ ਦੀ ਲੋੜ ਨਹੀਂ। ਦੇਖ, ਲੜਦੇ ਭੈੜੇ ਲੱਗਦੇ ਆ, ਹਜੇ ਉਹ ਰਾਹ ਤੁਰਿਆ ਜਾਂਦਾ, ਕੀ ਕਹਿਣਗੇ ਲੋਕ?
ਮਾਂ, ਸ਼ਰਮ ਤਾਂ ਤੈਨੂੰ ਹੈ ਨਹੀਂ ਜਿਹੜੇ ਨੂੰਹ ਪੁੱਤ ਨਾਲ ਲੜਦੀ ਆ।
ਆਹੋ, ਸ਼ਰਮ ਤਾਂ ਮੈਨੂੰ ਆਪੇ ਹੀ ਹੈ ਨਹੀਂ। ਹੁਣ ਤੁਹਾਨੂੰ ਡਰ ਚੱਕਿਆ ਗਿਆ, ਦੇਖ ਲੈ ਬਿੰਦ ਚ ਬਦਲ ਗਏ। ਉਹਦੇ ਹੁੰਦੇ ਪੂਰਾ ਸਾਹ ਵੀ ਨਹੀਂ ਸੀ ਲੈਂਦੇ। ਕੀ ਲੱਛਣ ਫੜਿਆ ਇਹਨਾਂ ਨੇ, ਜਲੂਸ ਕੱਢ ਕੇ ਰੱਖਤਾ ਮੇਰਾ।
ਖੁੱਡਾ ਜਿਹਾ ਤਾਂ ਵਧੀਆ ਬਣਾਤਾ ਮੁਰਗਿਆਂ ਨੂੰ ਰੱਖਣ ਦਾ।
ਉਹ ਕੁਲਦੀਪ।
ਚੱਲ ਆ ਜਾ ਆ ਜਾ ਸੋਹਣਿਆ, ਕੀ ਕਰਦਾ ਫਿਰਦਾ?
ਠੀਕ ਹੈ, ਵਧੀਆ।
ਹੋਰ
ਹੋਰ ਕੀ ਬਣਦਾ?
ਉਹ ਕੁਛ ਨੀ ਆ, ਖੁੱਡਾ ਜਿਹਾ ਬਣਾਇਆ ਯਾਰ, ਕੁੱਕੜ ਰੱਖ ਲਿਆ ਕਰਾਂਗੇ ਚ।
ਕੰਮ? ਅੱਛਾ ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਹੈ ਬਾਰੀ ਅੱਜ ਰਾਤ ਨੂੰ ਨਾ ਚੱਲ ਬੜੀ ਖੇਤ ਯਾਰ, ਪਾਣੀ ਦੀ ਵਾਰੀ ਲਵਾ ਦੀ।
ਹੋਰ ਹੂੰ
ਹੂੰ।
ਚੱਲ ਵੜਾਂਗੇ ਫਿਰ, ਕੋਈ ਨਹੀਂ।
ਹੋਰ ਕੀ ਹੈ ਯਾਰ, ਮੇਰਾ ਤਾਂ ਨਾ ਰਾਤ ਨੂੰ ਹੈਗੀ ਆ ਸਾਢੇ ਗਿਆਰਾਂ ਵਜੇ, ਦੋ ਵਜੇ ਤੱਕ ਮੈਨੂੰ ਐ ਸੀ ਚੱਲ ਨਾਲ ਸੀਗਾ ਹੋ ਜਾਊਗਾ।
ਕਿੰਨੇ ਕੁ ਵਜੇ ਆ? ਹੂੰ।
ਹੋਰ ਹੋਰ ਯਾਰ, ਮੈਨੂੰ ਤਾਂ ਡਰ ਲੱਗਦਾ ਉਦੋਂ ਦਾ ਜਦੋਂ ਬਾਪੂ ਨਾਲ ਉਹ ਸੱਪ ਜਿਹਾ ਕੰਮ ਹੋਇਆ ਬਸ।
ਉਹ ਹੁਣ ਨਹੀਂ ਡਰਨ ਦੀ ਲੋੜ। ਮੇਰੀ ਗੱਲ ਸੁਣ, ਜਿਹੜਾ ਸੱਪ ਹੁੰਦਾ ਜਦੋਂ ਬੰਦੇ ਤੇ ਲੜਦਾ ਨਾ, ਬੰਦੇ ਦੀ ਮੌਤ ਹੋ ਜਾਂਦੀ ਆ, ਸੱਪ ਨੂੰ ਵੀ ਓਨਾ ਹੀ ਜ਼ਹਿਰ ਚੜਦਾ ਹੁੰਦਾ।
ਕਿਆ
ਉਦੋਂ ਬਾਅਦ ਅਸੀਂ ਦੂਜੇ ਦਿਨ ਜਾ ਕੇ ਖੁੱਡ ਪੱਟੀ, ਉਹ ਸੱਪ ਮਾਰ ਤਾਂ ਦਿੱਤਾ ਯਾਰ, ਉਹਦਾ ਉੱਥੇ ਹੀ ਪਿਆ ਸੀ ਬਾਹਰ ਲਮਕਿਆ।
ਉਹ ਊਂ ਹੀ ਡਰ ਜਿਹਾ ਲੱਗਦਾ ਯਾਰ, ਆਪਦਾ ਜੀਆ ਨਹੀਂ ਕਰਦਾ ਖੇਤ ਜਾਣ ਨੂੰ। ਮੈਂ ਤੈਨੂੰ ਐਂ ਕਹਿੰਦਾ ਸੀ, ਤੂੰ ਬਾਗ ਚੱਲੀ ਯਾਰ ਫਿਰ ਅੱਜ ਹੈ?
ਉਹ ਮੈਂ ਤਾਂ ਵਗ ਜੂ ਤੇ ਉਹ ਮੈਂ ਤੈਨੂੰ ਐਂ ਕਹਿੰਦਾ ਹੁੰਦਾ, ਗੰਦਾ ਨਾਲਾ ਵੀ ਆਉਂਦਾ ਤੇ ਕੱਸੀ ਵੀ ਉੱਤੇ ਆ, ਤੇ ਉਹ ਵੀ ਵਿੱਚ ਛੱਡ ਲਾਂਗੇ ਯਾਰ, ਛੇਤੀ ਲੱਗ ਜੂ, ਫਾਇਦਾ ਹੋ ਜੂ।
ਹੈਂ ਹਾਂ। ਹਾਂ, ਇਹ ਦੇਖ ਲਾਂਗੇ ਫਿਰ, ਕੋਈ ਗੱਲ ਨਹੀਂ।
ਤੇ ਜੇ ਮੋਟਰ ਵਾਲੀ ਲਾਈਟ ਆ ਗਈ, ਮੋਟਰ ਵਾਲੀ ਲਾਈਟ ਵੀ ਛੱਡ ਲਾਂਗੇ। ਸਮਾਂ ਕੰਨੀ ਦੇ ਕਰਕੇ ਖਾਲ ਮੇਰੇ ਸਾਲ ਦਾ ਭਰ ਕੇ ਡੂਢ ਘੰਟੇ ਚ ਆ ਜਾਂਗੇ ਨਜ਼ਾਰੇ ਨਾਲ ਯਾਰ।
ਉਹ ਯਾਰ ਤੈਨੂੰ ਵੱਧ ਪਤਾ, ਮੈਂ ਤਾਂ ਬਾਪੂ ਦੇ ਸਿਰ ਤੇ ਹੀ ਸੀ ਪਹਿਲਾਂ, ਬਾਪੂ ਖੇਤ ਖੂਤ ਦਾ ਕਰਦਾ ਰਹਿੰਦਾ ਸੀਗਾ, ਠੀਕ ਹੈ, ਤੇ ਮੈਂ ਤਾਂ ਕਦੇ ਖੇਤ ਜਾ ਕੇ ਦੇਖਿਆ ਹੀ ਨਹੀਂ ਸੀਗਾ।
ਹੂੰ।
ਹੁਣ ਸਾਰੀ ਬਿਪਤਾ ਇਕੱਠੀ ਪੈ ਗਈ ਮੇਰੇ ਤੇ।
ਯਾਰ ਰੌਲਾ ਤਾਂ ਹੈ ਹੀ ਆ ਫਿਰ, ਉਹ ਦਿਖਦਾ ਨਹੀਂ ਨਾ, ਆਪਣੇ ਵਰਗਾ ਬੰਦਾ ਰੈਲੀ ਛੱਡ ਦਿੰਦਾ ਗੱਲ। ਬਾਕੀ ਕਿਹੜਾ ਪਤਾ ਹੁੰਦਾ ਯਾਰ ਵੀ ਟਾਈਮ ਕਿਹੜਾ ਕਦੋਂ ਆਉਣਾ ਹਨਾ।
ਹਾਂ, ਸੋਚਿਆ ਹੀ ਨਹੀਂ ਸੀ, ਮੈਂ ਤਾਂ ਕਦੇ ਵੀ ਨਹੀਂ ਸੋਚਿਆ ਸੀ।
ਬਾਕੀ ਤੇਰਾ ਬਾਪੂ ਤੈਨੂੰ ਕੰਮ ਨੂੰ ਕਹਿੰਦਾ ਵੀ ਨਹੀਂ ਸੀ, ਲਾਡ ਲਾਵਾ ਰੱਖਦਾ ਸੀ।
ਜਮਾ ਹੀ ਨਹੀਂ ਕਹਿੰਦਾ ਸੀ ਯਾਰ। ਹੈਂ, ਤੂੰ ਐਂ ਦੇਖ ਲੈ, ਜੇ ਮੈਂ ਇਹਨੂੰ ਕਹਿੰਦਾ ਬਾਪੂ ਆਹ ਚੀਜ਼ ਲੈਣੀ ਆ, ਉਹ ਕਹਿੰਦਾ ਜਾ ਪੁੱਤ ਜਾ, ਤੂੰ ਕਰ ਲੈ ਕੰਮ ਜਿਹੜਾ ਤੂੰ ਕਰਨਾ, ਠੀਕ ਹੈ, ਤੇ ਬਸ ਖੇਤ ਦਾ ਤੇ ਪਸ਼ੂਆਂ ਦਾ। ਮੈਂ ਤਾਂ ਜਮਾ ਵੜ ਨਹੀਂ ਦਿੱਤਾ ਨਾ ਖੇਤ ਨਾ ਪਸ਼ੂਆਂ ਚ ਉਹਨੇ ਯਾਰ।
ਆਹੋ, ਮੈਨੂੰ ਵੀ ਕਹਿ ਹੁੰਦਾ ਸੀ ਕਈ ਵਾਰੀ, ਹੁਣ ਜਦੋਂ ਸਾਂਝਾ ਸੁੰਝਾ ਸੀ ਪਾਣੀ ਮੈਂ ਲਵਾਉਂਦਾ ਉਹਦੇ ਨਾਲ, ਕਹਿੰਦਾ ਜਾ ਯਾਰ ਪੁੱਤ ਤੂੰ ਅੱਧਾ ਘੰਟਾ ਆਰਾਮ ਕਰ ਲੈ, ਕੋਈ ਨਹੀਂ ਨਿਆਣਾ ਕਹਿੰਦਾ।
ਹੂੰ। ਹਾਂ, ਕੰਮ ਧੰਦਾ ਬਾਹਲਾ ਐ ਉੱਡ ਕੇ ਲੈਂਦਾ ਹੁੰਦਾ ਸੀ ਯਾਰ ਉਹ। ਚੱਲ ਜਿਹੜਾ ਕੁਝ ਰੱਬ ਨੂੰ ਮਨਜ਼ੂਰ ਸੀ ਉਹ ਤਾਂ ਹੋ ਗਿਆ। ਬਸ ਮੈਂ ਤੈਨੂੰ ਐਂ ਕਹਿਣ ਆਇਆ ਸੀ, ਮੈਂ ਕਿਹਾ ਫਿਰ ਚੱਲੇਗਾ ਫਿਰ, ਹੋਰ ਨਾ ਪੁੱਛਾਂ ਕਿਸੇ ਨੂੰ?
ਚੱਲ ਵੜਾਂਗੇ, ਕੋਈ ਨਹੀਂ, ਨਾ ਪੁੱਛੀ, ਚੱਲ ਕੋਈ ਚੱਕਰ ਨਹੀਂ ਹੈਗਾ, ਉਹ ਲੈ ਜਾਂਗੇ ਚਾਹ ਜੋੜ ਲੈ ਜਾਂਗੇ ਇੱਥੋਂ ਜਾਂ ਦੁੱਧ ਦੁੱਧ ਚਾਹ ਚੂ ਕਰ ਲਾਂਗੇ ਉੱਥੇ।
ਹਾਂ ਹਾਂ ਹਾਂ, ਉਹ ਤਾਂ ਮੈਂ ਕਹਿ ਦੂੰਗਾ ਉਧਰੋਂ ਮਨਿੰਦਰ ਨੂੰ ਕਹਿ ਦੂੰਗਾ, ਉਹ ਬਸ ਬੰਨ ਕੇ ਲੈ ਆਵਾਂਗੇ ਬਸ ਹੈ।
ਬਸ ਹਾਂ, ਟਰੈਕਟਰ ਲੈ ਕੇ ਚੱਲਾਂਗੇ ਪਰ ਉਹ ਗਾਣੇ ਗੂਣੇ ਲਾ ਕੇ ਉੱਥੇ ਟਾਈਮ ਪਾਸ ਹੋ ਜਾਂਦਾ ਯਾਰ।
ਹਾਂ, ਲੈ ਚੱਲਾਂਗੇ ਫਿਰ। ਹਾਂ ਹਾਂ, ਹੀ ਕਰ ਲਾਂਗੇ।
ਕਈ ਵਾਰੀ ਲਾਈਟ ਲੂਟ ਭੱਜ ਜਾਂਦੀ ਹੈ ਤਾਂ ਬੋਰ ਤੇ ਉਹਨੂੰ ਜੋੜ ਦਾਂਗੇ ਨਾਲ, ਬਣਿਆ ਤਾਂ ਹੈ ਜਗ੍ਹਾ।
ਆ ਸੁਣੀ ਚੱਲੀ ਤੂੰ ਗਾਣੇ ਵਾ, ਮੇਰਾ ਤਾਂ ਯਾਰ ਜੀ ਨਹੀਂ ਕਰਦਾ ਐਵੇਂ। ਮ- ਕੋ ਸਾਰਾ ਕੁਝ ਚੰਗਾ ਲੱਗਣੋਂ ਹਟ ਗਿਆ ਆ ਤਾਂ। ਤੂੰ ਐ ਚੱਲਾ, ਖੇਤ ਵੀ ਚੰਗਾ ਲੱਗਣੋਂ ਹਟ ਗਿਆ, ਹੋਰ ਤਾਂ ਗੱਲ ਦੀ ਗੱਲ ਆ ਯਾਰ।
ਉਹ ਯਾਰ ਆਈਂ ਦਾ ਹੁੰਦਾ, ਪਿਓ ਦਾ ਸਹਾਰਾ ਬੜਾ ਉਹ ਹੁੰਦਾ ਯਾਰ, ਹੋਰ ਨਹੀਂ ਕੋਈ ਉਹਦੇ ਵਰਗਾ ਬਣ ਹੀ ਨਹੀਂ ਸਕਦਾ ਯਾਰ।
ਹੂੰ।
ਨਾ ਚਾਚਾ, ਨਾ ਤਾਇਆ, ਨਾ ਮਾਮਾ, ਨਾ ਫੁੱਫੜ, ਨਾ ਮਾਸੀ। ਹੈਂ
ਹਾਂ, ਇਹੀ ਤਾਂ ਗੱਲ ਆ, ਕੋਈ ਵੀ ਨੀ ਆ ਕੇ ਨੀ ਖੜਾ ਵੀ ਰਿਸ਼ਤੇਦਾਰ, ਬਸ ਉਦੋਂ ਉਦੋਂ ਕਿਹੜਾ ਕਿਹੜਾ ਆਇਆ ਭੋਗ ਤੱਕ ਬਸ, ਉਦੋਂ ਬਾਅਦ ਚ ਕਿਹੜਾ ਕਿਸੇ ਨੇ ਫੋਨ ਲਾ ਕੇ ਮੈਨੂੰ ਤਾਂ ਨਾ ਪੁੱਛਿਆ, ਠੀਕ ਹੈ, ਤੇ ਨਾ ਆਪਾਂ ਨੂੰ ਪੁੱਛਣ ਦੀ ਲੋੜ ਆ, ਆਪਾਂ ਨੂੰ ਕੀ ਲੋੜ ਆ ਯਾਰ।
ਯਾਰ ਤੂੰ ਐਂ- ਉਹ ਯਾਰ ਬਾਕੀ ਇੱਕ ਤਾਂ ਕਿਸੇ ਕੋਲ ਟਾਈਮ ਹੈ ਨਹੀਂ, ਇੱਕ ਜਿੰਨਾ ਚਿਰ ਤੇਰੀ ਜੇਬ 'ਚ ਪੈਸੇ ਆ ਤੂੰ ਅਗਲੇ ਦੇ ਕੰਮ ਆਉਣਾ, ਉਹਨਾਂ ਚਿਰ ਰਿਸ਼ਤੇਦਾਰ ਆ ਬਈ, ਨਹੀਂ ਕੋਈ ਚੁੰਡੀ ਨਹੀਂ ਬਣਾਉਂਦਾ। ਮੈਂ ਤੈਨੂੰ ਸਹੀ ਗੱਲ ਕਹਿਣਾ, ਕੋਈ ਆਪਦਾ ਸ਼ਰੀਕਾ ਕਬੀਲਾ ਫਿਰ ਵੀ ਖੜ ਜਾਂਦਾ ਭਾਵੇਂ ਨਾ।
ਇਹ ਇਹ ਗੱਲਾਂ ਮੈਨੂੰ ਬਾਪੂ ਬਾਹਲੇ ਟਾਈਮ ਦਾ ਸਮਝਾਉਂਦਾ ਹੁੰਦਾ ਸੀ, ਕਹਿੰਦਾ ਕੋਈ ਨੀ ਆ ਕੇ ਖੜਦਾ ਹੁੰਦਾ, ਠੀਕ ਹੈ, ਆਪ ਨੂੰ ਕਰਨਾ ਪਊਗਾ, ਠੀਕ ਹੈ।
ਹੂੰ
ਤੇ ਫਿਰ ਗੱਲ ਕੀ ਹੈ ਵੀ ਇਹ ਪਤਾ ਲੱਗਦਾ ਜਦੋਂ ਬੰਦਾ ਮਰ ਜਾਂਦਾ, ਮਰਨ ਤੋਂ ਬਾਅਦ ਬੰਦੇ ਦੀ ਨਾ ਅਹਿਮੀਅਤ ਪਤਾ ਲੱਗਦੀ ਆ, ਉਦੋਂ ਪਹਿਲਾਂ ਨਹੀਂ ਪਤਾ ਲੱਗਦੀ।
ਬਸ ਨਾ ਨਾ, ਉਦੋਂ ਬਾਅਦ ਤਾਂ ਫਿਰ ਸੱਪ ਨੰਗੇ ਤੋਂ ਲੀਹਾਂ ਕੁੱਟੇ ਦਾ ਕੀ ਫਾਇਦਾ ਜਦੋਂ ਟਾਈਮ ਜਿਹੜਾ ਲੰਘ ਹੀ ਗਿਆ ਯਾਰ।
ਫਾਇਦਾ ਹੀ ਨਹੀਂ।
ਹੈਂ
ਹੂੰ ਉਹ ਮੈਂ ਤਾਂ ਯਾਰ ਆਪਦੇ ਆਪ ਨੂੰ ਐ ਸਮਝਦਾ ਯਾਰ ਵੀ ਕਾਸ਼ ਮੈਂ ਉਹਦੇ ਕੋਲੇ ਹੁੰਦਾ, ਬਾਪੂ ਦੇ ਨਾਲ ਯਾਰ ਵੀ ਕੰਮ ਕਰਵਾਉਂਦਾ ਖੇਤ ਦਾ, ਠੀਕ ਹੈ, ਉਹਦੇ ਮੌਕੇ ਤੇ ਯਾਰ ਵੀ ਕੁਛ ਨਾ ਕੁਛ ਹੱਲ ਹੋ ਹੀ ਜਾਂਦਾ, ਸੌ ਹੱਲ ਹੋ ਜਾਂਦਾ ਹੁੰਦਾ।
ਉਹ ਯਾਰ ਜੇ ਹੱਲ ਹੋਣਾ ਹੋਵੇ ਨਾ ਹੋ ਜਾਂਦਾ ਹੁੰਦਾ, ਜਦੋਂ ਘਟੀ ਆ ਮੈਂ ਤੈਨੂੰ ਦੱਸੀ ਆ ਯਾਰ ਗੱਲ, ਉਦੋਂ ਕੁਛ ਨਹੀਂ ਹੁੰਦਾ ਬਈ।
ਹੈ।
ਹੈਂ ਜਦੋਂ ਵਧੀਆ ਉਦੋਂ ਸੌ ਟੂ ਲੱਗ ਜਾਂਦੀ ਆ।
ਹੂੰ
ਹੁਣ ਆਪਣੇ ਆਹ ਦੇਖ ਲੈ ਇੱਧਰ ਆ ਦਸ ਘਰ ਛੱਡ ਕੇ ਗਿੱਲਾਂ ਦਾ ਮੁੰਡਾ, ਇਹਨੇ ਆਪਦੇ ਗੋਲੀ ਮਾਰੀ ਸੀ ਤੇ ਹਜੇ ਵੀ ਮੰਜੇ ਤੇ ਪਿਆ ਬੱਚਾ, ਆਰ ਪਾਰ ਗੋਲੀ ਹੋ ਗਈ ਸੀ ਇੱਥੋਂ ਦੀ।
ਗੱਲ ਤਾਂ ਉਹੀ ਹੈ ਨਾ ਫਿਰ ਜਦੋਂ ਵਧੀ ਹੋਵੇ।
ਵਧੀਆ ਘੰਟਾ ਉੱਥੇ ਹੀ ਪਿਆ ਰਿਹਾ ਕੋਠੇ 'ਚ। ਹੈਂ
ਚੱਲ ਫਿਰ ਕਿਤਾ ਯਾਰ, ਹੁਣ ਜਿਹੜੀ ਗੱਲ ਹੈਗੀ ਆ ਰੱਬ ਤੇ ਛੱਡਤੀ ਆਪਾਂ ਤਾਂ ਯਾਰ, ਰੱਬ ਨੇ ਜਿੰਨੀ ਲਿਖ ਕੇ ਭੇਜਤੀ ਆਦੇ ਕਾਗਜ਼ਾਂ ਚ ਉਨੀ ਤਾਂ ਭੋਗ ਕੇ ਜਾਣੀ ਪਊਗੀ।
ਬਾਕੀ ਚੰਗੇ ਬੰਦੇ ਨੂੰ ਛੇਤੀ ਲੈ ਜਾਂਦਾ ਰੱਬ।
ਬਸ।
ਜਿਹੜੇ ਹੁਣ ਇੱਥੇ ਆ ਨਾਲ ਵਾਲੇ ਖੇਤਾਂ ਵਾਲੇ ਆਪਣੇ ਵੱਟਾਂ ਵੱਢੀ ਜਾਂਦੇ ਆ, ਚੋਰੀਓਂ ਪਾਣੀ ਲਾਈ ਜਾਂਦੇ ਆ ਮੇਰੇ ਸਾਲੇ, ਆਪਦੇ ਖੇਤਾਂ 'ਚ ਪਸ਼ੂ ਕੱਢ ਕੇ ਆਪਣੇ 'ਚ ਵਾੜ ਦਿੰਦੇ ਆ, ਨਾਲੇ ਆਪਣੇ ਫਸਲ ਵੱਧ ਹੁੰਦੀ ਆ ਉਧਰੋਂ, ਤੇ ਮੇਰੇ ਸਾਲੇ ਉਹ ਦੇਖ ਲੈ, ਉਹ ਮਰਦੇ ਨਹੀਂ ਕੁੜੀ ਦੇ ਯਾਰ।
ਹਾਂ, ਉਹ ਮਰਦੇ ਨਹੀਂ, ਉਹ ਆਪਣੇ ਤੋਂ ਦਵਾਈ ਦੇਖਦਾ ਲੰਬੀ ਉਮਰ।
ਹੈ ਹਾਂ,
ਜਿਹੜੇ ਆ ਇਹ ਹੁੰਦੇ ਆ ਆਪਣੇ ਰਾਜਨੀਤੀ ਵਾਲੇ ਸਾਰਾ ਕਰਪਟ ਕੰਮ, ਸਾਰੇ ਕੰਮ ਇਹ ਵੱਧ ਕਰਦੇ ਆ ਗਲਤ ਕੰਮ, ਤੇ ਕੋਈ ਨਹੀਂ ਮਰਦਾ।
ਕੋਈ ਨਹੀਂ ਮਰਦਾ ਯਾਰ। ਉਹ ਨਹੀਂ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਆ ਉਹ ਲੰਡੀ ਰੁੱਚੀ ਰਨ ਪ੍ਰਧਾਨ ਗੁੰਡਾ ਐ ਜੇ ਜਵਾਬ ਜਾਂ ਪਤਾ ਨਹੀਂ ਕੀ ਹੁੰਦਾ, ਉਹ ਕੰਮ ਆ ਸਾਰਾ।
ਹਾਂ ਹਾਂ, ਉਹੀ ਗੱਲ ਆ। ਚੱਲ ਤੂੰ ਐ ਕਰ, ਹਾਂ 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 ਹਾਂ, ਆਹੀ ਹੁੰਦੀ ਆ ਕਹਾਵਤ ਵੀ ਇਹ ਯਾਰ।
ਲੰਡਾ ਉੱਚਾ ਚੌਧਰੀ ਗੁੰਡੀ ਰਨ ਪ੍ਰਧਾਨ, ਉਹ ਟਾਈਮ ਆ। ਹਾਂ ਹੈ ਬੇਈਮਾਨ
ਚੱਲ ਤੂੰ ਮੇਰੀ ਗੱਲ ਸੁਣ, ਤਿਆਰ ਰਹੀਂ ਬਾਈ ਬਣ ਕੇ, ਚੰਗਾ ਹੈ?
ਚੰਗਾ ਬਈ
ਮੈਂ ਆਉਂਗਾ, ਮੈਂ ਟਰੈਕਟਰ ਲੈ ਕੇ ਆਉਂਗਾ ਇੱਧਰ, ਤੈਨੂੰ ਮੂਹਰੇ ਚੜਾ ਕੇ ਲੈ ਜਾਊਂਗਾ।
ਬਸ ਠੀਕ। ਨਹੀਂ ਮੇਰੇ ਨਾਲ ਲੈ ਚੱਲਦੇ ਆ,
ਉਹ ਨਹੀਂ ਨਹੀਂ, ਉਹੀ ਲੈ ਜਾਂਗੇ ਯਾਰ, ਬਹੁਤ ਵਧੀਆ ਲੱਗਦਾ ਮੈਨੂੰ ਬਸ ਯਾਰ, ਯਾਦ ਜੀ ਆਉਂਦੀ ਆ ਬਾਪੂ ਦੀ ਉਹ ਟਰੈਕਟਰ ਤੇ ਬੈਠ ਕੇ।
ਤੈਨੂੰ ਬੁੱਕਲ ਜਵਾ ਕੇ ਸਿਖਾਉਂਦਾ ਹੁੰਦਾ ਸੀ ਨਾ,
ਉਹ ਉਹ ਅੱਜ ਵੀ ਗੱਲਾਂ ਯਾਦ ਨੇ ਉਹ ਸਾਰੀਆਂ, ਕਿੱਥੇ ਭੁੱਲੇ ਜਾਂਦੀਆਂ ਨੇ ਯਾਰ, ਹੈ।
ਯਾਦਾਂ ਹੀ ਰਹਿ ਜਾਂਦੀਆਂ ਮੁੜ ਕੇ ਤੁਰ ਗਏ ਸੱਜਣਾ ਦੀਆਂ।
ਅੱਖਾਂ ਮੂਹਰੇ ਆ ਜਾਂਦੀਆਂ ਨੇ ਰਾਤ ਨੂੰ ਪਏ ਦੇ ਗੱਲਾਂ ਕਈ ਵਾਰੀ, ਬਸ ਛੱਡ ਯਾਰ ਬਾ ਐਵੇਂ ਗੱਲ ਨਾ।
ਚੱਲ ਕੋਈ ਨਹੀਂ, ਘਬਰਾਇਆ ਨਾ ਕਰ, ਮੈਂ ਹੈਗਾ ਕੋਈ ਨਹੀਂ।
ਹੂੰ, ਚੱਲ ਚੰਗਾ ਫਿਰ, ਚੰਗਾ ਤਿਆਰ।
ਹੂੰ ਮੇਰੀ ਤੇਰੇ ਬਾਪੂ ਨਾਲ ਅੱਜ ਵੀ ਸੀ, ਤੇਰੇ ਨਾਲ ਵੀ ਆ।
ਹਾਂ ਬਸ ਠੀਕ ਹੈ, ਚੱਲ ਮੈਂ ਤੇਰੇ ਕੋਲ ਤੇਰੇ ਕੋਲ ਤਾਂ ਹੀ ਆਇਆ, ਨਹੀਂ ਮੈਂ ਕਿਸੇ ਹੋਰ ਕੋਲੇ ਜਾ ਵੜਦਾ ਯਾਰ, ਹੈ ਤਾਂ ਕਰਕੇ ਤੇਰੇ ਕੋਲ ਆ ਵੀ ਚੱਲ ਤੂੰ ਚੱਲ ਵੜੇਗਾ ਮੇਰੇ ਨਾਲ, ਹੈ।
ਤੇ ਨਾਲੇ ਉਹ ਆ ਜਿਹੜੇ ਤੁਹਾਡੇ ਨਾਲ ਇੱਧਰਲੇ ਪਾਸੇ ਵੱਟ ਆ ਗਈ ਉਹਨਾਂ ਦੀ ਸਿੱਧੂਆਂ ਦੀ, ਉਹ ਇਹਨਾਂ ਨਾਲ ਬਾਹਲਾ ਮੋਟਾ ਸਾਂਝ ਘੱਟ ਹੀ ਰੱਖੀ ਤੂੰ, ਉਹ ਦਾਰੂ ਦੂਰੀ ਕਰਦੇ ਉੱਥੇ ਫੜਾ ਦੇਣਗੇ, ਤੇ ਨਾਲੇ ਉਹ ਬੇਕਾਰ ਆ ਬੰਦੇ, ਉਹਨਾਂ ਨਾਲ ਐਵੇਂ ਡਰਾਉਣਗੇ ਤੈਨੂੰ।
ਹੂੰ ਹੂੰ ਆਪਣਾ ਤਾਂ ਤਿੰਨ ਘੰਟੇ ਦਾ ਕੰਮ ਆ, ਪਾਣੀ ਲਾਇਆ ਤੇ ਆਪਾਂ ਨਾਲ ਦੀ ਨਾਲ ਬਸ ਤੁਰ ਪਾਂਗੇ ਯਾਰ, ਰਾਤ ਨੂੰ ਆ ਕੇ ਘਰੇ ਆਪਣੇ ਵਾਲੇ ਉਧਰਲੇ ਪਾਸੇ ਹੀ ਪੈ ਜਾਂਗੇ।
ਜਿੱਥੇ ਮਰਜ਼ੀ ਪੈ ਜਾ, ਜਿੱਥੇ ਮਰਜ਼ੀ ਪੈ ਜਾ, ਕੋਈ ਨੀ।
ਹੈ। ਹਾਂ ਬਸ ਤਿਆਰ ਰਹੀਂ, ਚੰਗਾ।
ਇਧਰੋਂ ਮੈਂ ਤਾਂ ਊਂ ਵੀ ਖਹਿੜਾ ਛਡਾਉਣਾ ਹੀ ਹੁੰਦਾ ਪੁੱਠੇ ਪੈਰਾਂ ਵਾਲੀ, ਸਾਡੇ ਰਾਤ ਨੂੰ ਨੀ ਪੈਰ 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 ਕਰਦੀ ਆ।
ਬਸ ਕੋਈ ਨੀ, ਤੂੰ ਤਿਆਰ ਰਹੀਂ, ਮੈਂ ਚਾਹ ਘੁੱਟ ਬੰਨ੍ਹਦਾ।
ਚੰਗਾ, ਮੈਂ ਵੀ ਉੱਠ ਕੇ ਕਰ ਲਾਂ ਕੰਮ ਜੀ।
ਵੀ ਆਂਦੀਆਂ ਭੁੱਖਾਂ ਨੀਰਾ ਨੀ ਚਾਰਾ ਨੀ ਪਾਉਣਾ ਕਿਸੇ ਨੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਆ, ਬਸ ਵਧੀਆ, ਤੁਸੀਂ ਠੀਕ ਹੋ?
ਹਾਂ ਵਧੀਆ, ਠੀਕ ਠਾਕ।
ਕਿਵੇਂ ਬਾਹਲੇ ਚਿਰ ਬਾਅਦ ਹੀ ਗੇੜਾ ਮਾਰਿਆ?
ਬਸ ਆਏ ਹਾਏ, ਕੀ ਦੱਸਾਂ ਗੇੜੇ ਦੀ ਤਾਂ, ਮੇਰਾ ਤਾਂ ਭਰਾ ਵਾਲਾ ਬਿਮਾਰ ਹੋ ਗਿਆ ਸੀ ਭੈਣ ਜੀ।
ਦੇਖੋ ਡਿੱਗ ਨਾ ਪਿਓ। ਅੱਛਾ।
ਤੇ ਹੋਰ ਜੋ ਡਾਕਟਰਾਂ ਨੇ ਤਾਂ ਜਵਾਬ ਦੇਤਾ, ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਦਿੱਲੀ ਲੈ ਜਾਓ।
ਅੱਛਾ,
ਆਹ ਹਫ਼ਤਾ ਉੱਥੇ ਬੈਠੇ ਰਹੇ।
ਹੁਣ ਆਰਾਮ ਹੈ?
ਹਾਂ ਹੁਣ ਥੋੜਾ ਜਿਹਾ ਠੀਕ ਹੈ। ਤੇ ਮੈਂ ਆਖਿਆ ਸ਼ਿਕਾਰ ਤੇ ਵਗ ਗਏ, ਭੋਗ ਤੇ ਤਾਂ ਜਾਏ ਨਹੀਂ ਗਿਆ। ਮੈਂ ਆਖਿਆ ਮੇਰੀ ਕੁੜਮਣੀ ਕੀ ਸੋਚੂਗੀ ਵੀ ਭੋਗ ਤੇ ਆਈ ਨਹੀਂ ਹੈ। ਅੱਜ ਸਵੇਰੇ ਸਵੇਰੇ ਆਏ ਹਾਂ ਅਸੀਂ ਤਾਂ ਸੰਦੇਹਾ, ਫਿਰ ਮੈਂ ਤਾਂ ਉਹਦੀ ਬੈਗ ਧਰਿਆ ਤੇ ਇੱਧਰ ਆ ਗਈ।
ਸੋਚਣਾ ਤਾਂ ਕੀ ਸੀ ਭੈਣ ਜੀ, ਤੈਨੂੰ ਪਤਾ ਉਦੋਂ ਕਿਹੜਾ ਬੰਦੇ ਨੂੰ ਸੁਰਤ ਹੁੰਦੀ ਹੈ ਜਦੋਂ ਵਕਤ ਪੈ ਜੇ।
ਨਹੀਂ ਭੈਣ ਜੀ, ਸਾਡਾ ਹੱਕ ਬਣਦਾ ਸੀ ਭੋਗ ਤੇ ਆਉਣ ਦਾ ਹੈ।
ਚੱਲ ਫਿਰ ਜਦੋਂ ਉੱਧਰ ਹੀ ਰੁੱਝ ਗਏ ਹੁਣ ਇਹ ਤਾਂ ਕੀ ਕਿਸੇ ਦੇ ਸਾਰੇ ਦੀ ਗੱਲ ਹੈ।
ਹੋਰ ਉਧਰ ਉਧਰ ਕਰਕੇ ਹੋ ਗਿਆ, ਉਧਰ ਕਰਕੇ ਹੋ ਗਿਆ।
ਹਾਂ, ਜੇ ਤਾਂ ਬੰਦਾ ਜਾਣ ਕੇ ਨਾ ਆਵੇ ਨਾ ਫਿਰ ਤਾਂ ਆਪਾਂ ਰੋਸ ਕਰਦੇ ਆ।
ਤੇ ਉਹ ਕਿੱਥੇ ਆ ਮਨਿੰਦਰ ਦੀ?
ਇੱਥੇ ਮਨਿੰਦਰ ਇੱਥੇ ਕੋਈ ਕੰਮ ਜਾ ਕਰਦੀ ਫਿਰਦੀ ਹੋਣੀ ਆ, ਉਹ ਅੰਦਰ ਹੀ ਬਸ ਉਹ ਬੈਠੀ ਬੁੱਢੇ।
ਮੈਨੂੰ ਉਹਨੂੰ ਪਤਾ ਹੀ ਨਹੀਂ ਲੱਗਿਆ ਹਨਾ, ਬਾਹਰ ਬੋਲੀ ਜਾਂਦਾ।
ਲੈ ਮੰਮੀ ਆਈ ਬੈਠੀ ਹੈ। ਸਤਿ ਸ਼੍ਰੀ ਅਕਾਲ ਮੰਮੀ।
ਤੇ ਹੋਰ ਕਿੰਨਾ ਚਿਰ ਹੋ ਗਿਆ, ਤੈਨੂੰ ਪਤਾ ਨਹੀਂ ਲੱਗਿਆ?
ਓਹੋ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਆਪਦੀਆਂ ਸੋਚਾਂ 'ਚ ਬੈਠੀ ਸੀਗੀ। ਤੁਸੀਂ ਕਦੋਂ ਕੁ ਆਏ ਹੋ?
ਕਿਵੇਂ ਆ ਹੋ ਗਏ ਦਸ ਕੁ ਮਿੰਟ ਹੋ ਗਏ ਆਈ ਨੂੰ, ਅੱਜ ਸੁਬਾਹ ਆਏ ਆਂਗੇ।
ਅੱਛਾ ਅੱਛਾ, ਉਧਰੋਂ ਮਾਮੇ ਕੋਲੋਂ।
ਹੋਰ ਹੋਰ ਤੇਰਾ ਮਾਮਾ ਤਾਂ ਬਾਹਲਾ ਹੋ ਗਿਆ ਸੀ ਭਾਈ,
ਤੇ ਹੁਣ ਠੀਕ ਹੈ?
ਹੁਣ ਤਾਂ ਮਾੜਾ ਮੋਟਾ ਹੀ ਫਰਕ ਆ ਹਜੇ ਵੀ, ਪਰ ਦਵਾਈ ਦੇ ਦਿੱਤੀ ਡਾਕਟਰ ਨੇ ਤੋਰ ਤੇ ਫੇਰ ਉਹਦਾ ਛੁੱਟੀ ਮਸਾਂ ਲੈ ਕੇ ਆਏ ਦਿੱਲੀ
ਅੱਛਾ,
ਚੱਲ ਭਾਈ ਆਪਦੇ ਜਵਾਕਾਂ 'ਚ ਇਹੋ ਜਿਹਾ ਹੀ ਬੈਠਾ ਰਵੇ, ਤੈਨੂੰ ਪਤਾ ਮਗਰੋਂ ਬਥੇਰਾ ਔਖਾ ਹੋ ਜਾਂਦਾਗਾ।
ਹਫ਼ਤਾ। ਇਹ ਤਾਂ ਹੈ ਭੈਣ ਜੀ ਹਨਾ, ਦਵਾਈ ਨਾਲ ਹੀ ਠੀਕ ਰਵੇ, ਮੈਂ ਤਾਂ ਕਹਿੰਦੀ ਇੰਨੇ ਹੀ ਬਹੁਤ ਹੈ।
ਹਾਂ, ਬੁੜੀ ਦੀ ਜੂਨ ਕੋਈ ਨੀ ਬੰਦੇ ਬਿਨਾਂ। ਹਾਂ, ਧੀਆਂ ਪੁੱਤ ਤਾਂ ਮਗਰੋਂ ਠੇਡੇ ਮਾਰਦੇ ਆ, ਤੈਨੂੰ ਨੀ ਪਤਾ ਟਾਈਮ ਦਾ।
ਇੱਕ ਵਾਰੀ ਤਾਂ ਜਮਾਂ ਹੀ ਜਵਾਬ ਦੇਤਾ ਸੀ ਮੈਨੂੰ, ਤਾਂ ਐ ਹੋ ਗਿਆ ਵੀ ਲੈ ਤਾਂ ਹੀ ਤਾਂ ਭੋਗ ਤੇ ਨਹੀਂ ਆਇਆ ਗਿਆ, ਨਹੀਂ ਭੋਗ ਤੇ ਕਿਉਂ ਨਾ ਪਹੁੰਚਦੇ।
ਚਲੋ ਕੋਈ ਗੱਲ ਨੀ ਮੰਮੀ, ਤੁਹਾਡੀ ਵੀ ਮਜਬੂਰੀ ਸੀ, ਤੁਸੀਂ ਕਿਹੜਾ ਜਾਣ ਕੇ ਨਹੀਂ ਆਏ। ਚੱਲ ਐ ਆ ਸਹੀ,
ਹੋਰ ਐਂ ਹੋ ਗਿਆ, ਨਹੀਂ ਤਾਂ ਜ਼ਰੂਰ ਆਉਂਦੇ ਭਾਈ, ਐ ਕਿਵੇਂ ਹਨਾ ਰਿਸ-
ਘਰ ਦਾ ਮੋਢੀ ਤਾਂ ਹੋਣਾ ਹੀ ਚਾਹੀਦਾ, ਨਹੀਂ ਬਾਅਦ ਚ ਜਵਾਕਾਂ ਨੂੰ ਵੀ ਕੋਈ ਨਹੀਂ ਪੁੱਛਦਾ ਮੰਮੀ।
ਨਾ ਭਾਈ ਬਥੇਰਾ ਔਖਾ ਹੋ ਜਾਂਦਾ,
ਹਾਂ ਚਲ ਮੰਮੀ, ਮੈਂ ਪਾਣੀ ਲੈ ਕੇ ਆਉਣੀ ਤੇਰੇ ਵਾਸਤੇ।
ਜਿਹੜੀ ਦੋਨਾਂ ਜੀਆਂ ਨੇ ਗੁ- ਗੁਰਬਤ ਕਰਨੀ ਹੈ ਭੈਣੇ ਹਨਾ।
ਸਹੀ ਗੱਲ ਹੈ ਭਾਈ, ਫਿਰ ਜਵਾਕ ਵੀ ਉੱਤੋਂ ਦੀ ਪੈ ਜਾਂਦੇ ਆ ਜੇ ਕਿਸੇ ਦਾ ਡਰ ਨਾ ਹੋਵੇ। ਆ ਮੈਂ ਤਾਂ ਦੇਖੀ ਬੈਠੀ ਆ ਭਾਈ ਸਭ ਕੁਛ, ਛੇਤੀ ਪਤਾ ਲੱਗ ਗਿਆ ਮੈਨੂੰ ਤਾਂ ਵੀ ਲਾਦ ਮਗਰੋਂ ਕਿਵੇਂ ਕਰਦੀ ਹੈ।
ਹਾਂ
ਨਾ ਭਾਈ ਘਰ ਦਾ ਤਾਂ ਜ਼ਰੂਰ ਮੋਢੀ ਦਾ, ਮੋਢੀ ਤੋਂ ਬਿਨਾਂ ਤਾਂ ਕੁਛ ਨਹੀਂ ਬਣਦਾ।
ਚਲੋ ਮੰਮੀ ਕੋਈ ਗੱਲ ਨਹੀਂ, ਤੂੰ ਮੈਂ ਚਾਹ ਬਣਾਉਣੀ, ਚੁੱਲ੍ਹੇ ਕੋਲ ਹੀ ਆ ਜੀ ਤੂੰ ਉੱਥੇ ਹੈ, ਚਾਹ ਪੀ ਲਈ। ਤੁਸੀਂ ਪੀ ਲਈ ਮੰਮੀ ਚਾਹ?
ਨਾ ਮੈਂ ਤਾਂ ਨਹੀਂ ਪੀਣੀ।
ਇੱਥੇ ਲੈ ਆਈ ਨਾ ਤੇਰੀ ਮੰਮੀ ਪੀ ਲੂ।
ਕੋਈ ਨੀ ਭੈਣ ਜੀ, ਜੇ ਉੱਥੇ ਕਹਿੰਦੀ ਆ ਉੱਥੇ ਬਹਿ ਕੇ ਪੀ ਲਓ ਤੁਸੀਂ ਭਾਵੇਂ।
ਨਾ ਨਾ, ਮੈਂ ਊਂ ਵੈ- ਮੈਂ ਤਾਂ ਵੈਸੇ ਹੀ ਕਹਿੰਦੀ ਸੀ ਮੰਮੀ, ਮੈਂ ਕਿਹਾ ਚੱਲ ਵੀ ਉੱਥੇ ਆ ਜਾਇਓ, ਨਾਲੇ ਸੇਕ ਲਿਓ।
ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ ਕੋਈ ਨਹੀਂ ਪੁੱਤ, ਬਣਾ ਲਾ ਉਹਨੇ।
ਕਰ ਲਓ ਗੱਲਾਂ ਬਾਤਾਂ। ਕੋਈ ਨੀ ਵਗ ਜਾਓ ਭੈਣ ਜੀ, ਕਰ ਲਓ ਗੱਲਾਂ ਬਾਤਾਂ, ਵਗ ਜਾਓ।
ਨਹੀਂ ਕੋਈ ਨਹੀਂ, ਬੈਠੇ ਆ ਦਸ ਮਿੰਟ, ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਨ ਆਈ ਹਾਂ। ਹੈਂ, ਧੀ ਨਾਲ ਤਾਂ ਹੋ ਜਾਂਦੀਆਂ, ਚੱਲ ਫੋਨ ਤੇ ਵੀ ਹੋ ਜਾਂਦੀਆਂ।
ਕੋਈ ਨੀ, ਧੀ ਨਾ ਵੀ ਕਰਨੀਆਂ ਭਾਈ, ਧੀ ਨਾਲ ਵੀ ਕਰਨੀਆਂ ਪੈਂਦੀਆਂ ਨੇ, ਹੁਣ ਚੱਲ ਕੇ ਆਈਆਂ ਜਦੋਂ ਦੁੱਖ ਸੁੱਖ ਤਾਂ ਕਰਨਾ ਹੀ ਪੈਂਦਾ।
ਮੈਂ ਤਾਂ ਘਰੇ ਦੋ ਮਿੰਟ ਨਹੀਂ ਰੁਕੀ, ਘਰੇ ਭੁਚਾਲ ਪੈ ਰਿਹਾ ਸਾਡੇ ਤਾਂ ਘਰੇ, ਕੰਮ ਦਾ, ਕੱਪੜਿਆਂ ਦਾ, ਝਾੜੂ ਪੋਚਾ ਸਾਰਾ ਕੁਛ ਨਹੀਂ ਕਰਿਆ ਮੈਂ ਤਾਂ ਹੀ ਆ ਗਈ। ਮੈਂ ਕਿਹਾ ਨਾ ਜੇ ਘਰੇ ਕੰਮਾਂ 'ਚ ਬਹਿ ਗਈ ਤਾਂ ਮੈਂ ਕਿਹਾ ਮੁੜ ਕੇ ਲੋਟ ਨਹੀਂ ਆਉਣਾ, ਜਾਏ ਨਹੀਂ ਜਾਣਾ,
ਕੰਮ ਤਾਂ ਭੈਣੇ ਜਿਉਂਦੇ ਜੀ ਦੇ ਮੁੱਕਦੇ ਨੀ, ਜਿਹੜਾ ਮਰ ਜਾਂਦਾ ਉਹ ਛੱਡ ਜਾਂਦਾ, ਫਿਰ ਮਗਰੋਂ ਸਾਰੇ ਹੀ ਕਰਨ ਲੱਗ ਜਾਂਦਾ।
ਮੁੱਕਦੇ ਨਹੀਂ। ਸਹੀ ਗੱਲ ਹੈ। ਆ ਵੇਖ ਲਾ ਲਾ ਹਨਾ ਬਾਈ ਨੂੰ ਕਿੰਨਾ ਪੰਦਰਾਂ ਦਿਨ ਹੋ ਗਏ ਹਨਾ।
ਹਾਂ,
ਹਫ਼ਤਾ ਤਾਂ ਭੋਗ ਨਹੀਂ ਹੋ ਗਿਆ।
ਉਹੀ ਤਾਂ ਹੈ, ਬਿੰਦ ਨਹੀਂ ਸਰਦਾ।
ਉਦਾਂ ਹੀ ਸੀ ਭੋਗ ਜਿੱਦੇ ਅਸੀਂ ਦਿੱਲੀ ਗਏ ਆ।
ਹਾਂ।
ਜੇ ਹਜੇ ਇੱਥੇ ਵੀ ਹੁੰਦੇ ਨਾ, ਜੋ ਵਗ ਜਾਂਦੇ ਪਹਿਲਾਂ, ਫੇਰ ਵੀ ਆ ਜਾਂਦੇ ਭਾਈ।
ਚੱਲ ਕੋਈ ਨੀ ਭੈਣ ਜੀ, ਫਿਰ ਕਾਹਦਾ ਰੋਸਾ ਹੁਣ, ਕੋਈ ਆਪਾਂ ਨੂੰ ਰੋਸਾ ਤਾਂ ਹੈ ਨੀ ਨਾ।
ਫਿਰ ਕਈ ਵਾਰ ਤਾਂ ਲੱਗਦਾ ਅਗਲਾ ਕਹਿੰਦਾ ਖਨੀ ਜਾਣ ਕੇ ਨਹੀਂ ਆਈ, ਹਨਾ।
ਲੈ ਜਦੋਂ ਹੁਣ ਪਤਾ ਹੀ ਹੈ ਵੀ ਉਧਰ ਢਿੱਲ ਮੱਠ ਹੋ ਗਈ।
ਮੈਂ ਤੈਨੂੰ ਦੱਸਤਾ ਸੀ ਮਨਿੰਦਰ ਨੂੰ, ਮੈਂ ਕਿਹਾ ਪੁੱਤ ਕੀ ਕਰਾਂ, ਤੇਰਾ ਮਾਮਾ ਬਾਹਲਾ ਹੋ ਗਿਆ, ਤੇਰੀ ਮਾਮੀ ਤੋਂ ਜਾਇਆ ਨਹੀਂ ਜਾਂਦਾ।
ਹਾਂ।
ਮੈਂ ਕਿਹਾ ਮੈਨੂੰ ਨਾਲ ਜਾਣਾ ਪਊਗਾ ਤੇ ਤਾਂ ਕਰਕੇ
ਚੱਲ ਕੋਈ ਨੀ, ਪੀ ਲਓ ਚਾਹ ਤੁਸੀਂ, ਵਗ ਜਾਓ, ਉੱਠ ਖੜੋ।
ਇੱਥੇ ਮੰਗਾ ਲੈਂਦੇ, ਮੈਂ ਤਾਂ ਕਹਿੰਦੀ ਸੀ ਹੈਂ।
ਕੋਈ ਨੀ ਕੋਈ ਨੀ, ਵਗ ਜਾਓ।
ਤੁਸੀਂ ਆ ਜਾਂਦੇ, ਉੱਥੇ ਆ ਜਾਂਦੇ।
ਕੋਈ ਨੀ, ਮੈਂ ਵੀ ਆ ਜੂਗੀ, ਤੁਸੀਂ ਚੱਲੋ ਕੇਰਾਂ। ਹਾਂ ਵੀ ਟੌਰ ਕੱਢ ਕੇ ਭਰਾ ਬਿਮਾਰ ਹੈ। ਲੱਗਦਾ ਤਾਂ ਹੈ ਨੀ ਵੀ ਤੇਰਾ ਭਰਾ ਬਿਮਾਰ ਹੋ, ਜਿਹੜੇ ਹਿਸਾਬ ਨਾਲ ਪਰਸ ਪਾਈ ਫਿਰਦੀ ਹੈ। ਮੇਰਾ ਦੁੱਖ ਕੀ ਬਣਾਉਣਾ ਜੇ ਤੈਨੂੰ ਆਪਦੇ ਭਰਾ ਦਾ ਹੀ ਹੈ ਨਹੀਂਗਾ। ਇੱਕੋ ਜਿਹੀਆਂ ਮਾਵਾਂ ਧੀਆਂ ਛੰਡੀਆਂ ਛੁਲਕੀਆਂ।
ਮੇਰੀ ਗੱਲ ਸੁਣ, ਮੱਛੀ ਕਾਹਤੋਂ ਪਈ ਐ?
ਹੂੰ। ਹੌਲੀ ਬੋਲਣਾ ਪਹਿਲਾਂ ਤਾਂ।
ਹੌਲੀ ਬੋਲ ਲਾ, ਹੁਣ ਮੈਂ ਘੁੱਟ ਲਾਂ ਤਾਂ ਗਲ ਇੱਥੇ। ਹੌਲੀ ਬੋਲ ਲਾ, ਉਹ ਤਾਂ ਛੋਟੇ ਵਿੱਚ ਦੀ ਗੱਲਾਂ ਵੀ ਕੱਢੀ ਜਾਂਦੀ ਐ, ਕਿਵੇਂ ਬੋਲੀ ਜਾਂਦੀ ਐ।
ਕੱਢ ਬਸ ਕੱਢੀ ਜਾਂਦੇ, ਕੋਈ ਨਾ।
ਹਾਂ ਬੋਲੀ ਐ ਬਣ ਕੇ ਬਹਿ ਗਈ ਏਡਾ ਮੂੰਹ ਫੁਲਾ ਕੇ।
ਮੂੰਹ ਫੁਲਾਉਣਾ ਹੀ ਆ, ਲੜ ਪਈ ਮੇਰੇ ਨਾਲ।
ਨਹੀਂ ਸੋ ਤੇਰੇ ਨਾਲ ਕਾਹਦੇ ਪਿੱਛੇ ਲੜ ਪਈ?
ਤੇ ਹੋਰ ਕੱਲ ਬਥੇਰਾ ਕਲੇਸ਼ ਹੋਇਆ ਸਾਡੇ ਤਾਂ ਘਰੇ।
ਤੈਨੂੰ ਮੈਂ ਪਹਿਲਾਂ ਫੋਨ ਤਾਂ ਕਰਿਆ ਸੀਗਾ ਸਵੇਰੇ, ਮੈਨੂੰ ਲੱਗਦਾ ਉਦੋਂ ਸੁੱਤੀ ਪਈ ਸੀ ਜੀ।
ਹੂੰ
ਮੈਂ ਕਿਹਾ ਮੈਨੂੰ ਦੱਸ ਦੇ ਜਦੋਂ ਅਸੀਂ ਆਈ ਜਾਂਦੇ ਸੀਗੇ ਵੀ ਕਿਵੇਂ ਕੁਛ ਆ ਉਹ। ਫਿਰ ਗੱਲ ਸੁਣ, ਪੰਦਰਾਂ ਦਿਨਾਂ ਚ ਇਹਨੇ ਕੀ ਵੇਖ ਲਿਆ?
ਹੂੰ।
ਆਖੇ ਮੈਂ ਤਾਂ ਵੇਖੀ ਖੜੀ ਆਂ ਲਾਤ ਦੇ ਰੰਗ ਢੰਗ ਹੈ, ਮੈਂ ਤਾਂ ਵੇਖ ਲਿਆ, ਬੰਦਾ ਹੋਣਾ ਤਾਂ ਜ਼ਰੂਰੀ ਹੈ। ਹੁਣ ਇਹਦਾ ਦੁਬਾਰੇ ਵਿਆਹ ਕਰ ਦੋ ਗੀਗੀ ਦਾ, ਬੰਦਾ ਹੋਣਾ ਜ਼ਰੂਰੀ।
ਹਾਂ ਵਧੀਆ, ਸਹੀ ਗੱਲ ਆ। ਅੱਜ ਬਾਪੂ ਹੁੰਦਾ ਨਾ, ਤੇਰੇ ਗਿੱਟਿਆਂ 'ਚ ਡਾਂਗ ਮਾਰ ਕੇ ਰੱਖਦਾ ਤੇ ਬੋਲਦੀ ਨਹੀਂ ਸੀ ਜਿਹੜੀ ਹੁਣ ਇਹਦੀ ਜ਼ਬਾਨ ਚੱਲਣ ਲੱਗੀ ਆ।
ਮੈਨੂੰ ਤਾਂ ਲੱਗਦਾ ਇਹ ਉਦੋਂ ਵਧੀਆ ਸੀਗੀ ਰਹਿੰਦੀ, ਘੱਟ ਕਰਦੀ ਸੀ ਚਿੜਚਿੜ।
ਹਾਂ, ਉਹ ਤਾਂ ਬੋਲਦੀ ਨਹੀਂ ਸੀ।
ਨਹੀਂ ਹੁਣ ਤਾਂ ਸਾਡੇ ਸਿਰ ਤੇ ਬਈ ਜੂ, ਹੁਣ ਕੀ ਕਰੇਂਗੇ ਤਾਂ?
ਬੈਠ ਗਈ ਸਿਰ ਤੇ ਬੈਠ ਕੇ ਜਾਊ। ਮਾਂ ਤੈਨੂੰ ਮੈਂ ਕੀ ਦੱਸਾਂ, ਤੂੰ ਤਾਂ ਕਹੇਂਗੀ ਕੁੜੀਏ ਤੂੰ ਤਾਂ ਫਸ ਗਈ। ਮੇਰੀ ਗੱਲ
ਕਿੱਡੀ ਬੈ ਤਾਂ ਲੈਣੀ, ਮੈਂ ਤਾਂ ਆਖਿਆ ਕਿਤੇ ਬ- ਪਹਿਲਾਂ ਲੱਗਦੀ ਸੀ ਠੀਕ ਵੀ ਨਰਮ ਹੈ।
ਕੋਈ ਨਰਮ ਨਹੀਂ ਹੈ।
ਹੂੰ।
ਪਹਿਲਾਂ ਲਾਡੀਆਂ ਲੜ ਕੇ ਹਟੀ, ਫਿਰ ਬਾਅਦ ਚ ਮੇਰੇ ਨਾਲ ਲੜ ਪਈ।
ਤੁਹਾਡੇ ਨਾਲ ਕਿਉਂ ਲੜ ਪਈ?
ਬਾਪੂ ਵਾਲਾ ਪੰਜ ਲੱਖ ਰੁਪਇਆ ਪਿਆ ਜਿਹੜਾ ਅਕਾਊਂਟ 'ਚ ਹੈ, ਮੈਂ ਇਹ ਕਹਿਤਾ, ਮੈਂ ਕਿਹਾ ਤੂੰ ਉਹ ਪੰਜ ਲੱਖ ਰੁਪਇਆ ਕਢਾ ਕੇ ਸਾਨੂੰ ਦੇ ਦੇ।
ਹੂੰ ਹੂੰ।
ਆ ਕੰਧਾਂ ਦੇਖੀ ਕਿਵੇਂ ਹੋਊਗਾ ਪੰਗਾ, ਡਿੱਗਣ ਵਾਲੀਆਂ ਹੋਊਗਾ ਪੰਗਾ ਨੇ ਹੈ।
ਹਾਂ ਕਰ ਲਓ ਕੁਛ ਮਾੜਾ ਮੋਟਾ ਘਰ ਦਾ।
ਤੇ ਕਹਿੰਦੀ ਮੈਂ ਤਾਂ ਦਿੰਦੀ ਨਹੀਂ ਪੰਜ ਲੱਖ ਰੁਪਇਆ।
ਤੇ ਹੋਰ ਕਿਹਨੂੰ ਦੇਵੇਂਗੀ ਕਿ?
ਹਾਂ, ਕਹਿੰਦੀ ਉਹ ਤਾਂ ਤੇਰਾ ਪਿਓ ਕਿ ਨਹੀਂ ਮੇਰੇ ਵਾਸਤੇ ਬੁਢਾਪੇ ਵਾਸਤੇ ਛੱਡ ਕੇ ਗਿਆ ਸੀ। ਲੈ ਦੱਸ ਹੈ।
ਬੁਢਾਪਾ ਤਾਂ ਤੇਰੇ ਤੇ ਅੱਜ ਹੀ ਆਉਣ ਲੱਗਿਆ ਕਿ ਅਸੀਂ ਕਾਹਦੇ ਵਾਸਤੇ ਅਸੀਂ ਸਾਂਭਾਂਗੇ?
ਹਾਂ, ਆਹੀ ਮੈਂ ਆਖਿਆ ਵੀ ਤੂੰ ਤਾਂ ਕਹਿ ਵੀ ਜੇ ਤੈਨੂੰ ਦਵਾਈ ਨਹੀਂ ਦਵਾਉਂਦੇ, ਤੈਨੂੰ ਕਿਤੇ ਲੈ ਕੇ ਨਹੀਂ ਜਾਂਦੇ, ਜਾਂ ਤੈਨੂੰ ਰੋਟੀ ਨਹੀਂ ਮਿਲਦੀ, ਤੇ ਤੇਰਾ ਬੁਢਾਪਾ ਕਾਹਦੇ ਨਾਲ ਰੁੱਲ ਜੂਗਾ?
ਹਾਂ ਹਾਂ। ਨਹੀਂ ਮੈਨੂੰ ਤਾਂ ਐਂ ਲੱਗਿਆ ਦੋ ਹਫ਼ਤਿਆਂ 'ਚ ਕੀ ਲੱਛਣ ਦਿਖਾਉਣ ਲੱਗ ਗਈ, ਇਹ ਤਾਂ ਤੁਹਾਨੂੰ ਬਦਨਾਮ ਕਰਿਆ ਕਰੂਗੀ ਵੀ ਮੈਨੂੰ ਵੀ ਮੈਨੂੰ ਤਾਂ ਰੋਟੀ ਨੀ ਦਿੰਦੇ, ਆਹ ਨੀ ਦਿੰਦੇ, ਕੋਲੋਂ ਬਣਾ ਬਣਾ ਕੇ।
ਮਾਂ ਕਰ ਮਾਂ ਕਰਤਾ ਬਦਨਾਮ ਕਰਦਿਆ ਕਰੂ। ਆ ਬੁੜੀਆਂ ਆਉਂਦੀਆਂ ਪਿੰਡ ਦੀਆਂ ਹੈ
ਹੂੰ, ਖਾ ਖਾ ਕੇ ਤੇ ਝੋਟੇ ਵਰਗੀ ਹੋਈ ਪਈ ਆ।
ਤੇ ਹੋਰ ਪਿੰਡ ਦੀਆਂ ਬੁੜੀਆਂ ਆਉਂਦੀਆਂ ਤੇ ਲਾ ਕੇ ਮੂੰਹ ਗੱਲਾਂ ਕਰਦੀਆਂ। ਹੁਣ ਮੈਨੂੰ ਤਾਂ ਸੁਣਦਾ ਨਹੀਂ ਨਾ, ਮੈਂ ਕੋਲ ਜਾ ਕੇ ਸੁਣ ਸਕਦੀ ਆ, ਪਰ ਅਗਲੀਆਂ ਮੈਨੂੰ ਕੌੜ ਕੌੜ ਕੇ ਝਾਕ ਕੇ ਜਾਂਦੀਆਂ, ਫਿਰ ਮੇਰੇ ਬਾਰੇ ਗੱਲ ਕੀਤੀ ਉਹ ਕੋਈ।
ਹਾਂ, ਅਗਲਾ ਕਹਿੰਦਾ ਗੱਲ ਕਰਦੀ ਹੋਊਗੀ, ਕੀ ਪਤਾ ਕੀ ਕੀ ਕਹਿੰਦੀ ਹੈ ਫਿਰ ਤੇਰੇ ਕਿੰਨੀ ਜਿਹੜਾ ਐ ਝਾਕਦੀ, ਅਗਲਾ ਕਹਿੰਦਾ ਦੇਖ ਲੈ ਨੂੰਹ ਐ ਕਰਨ ਲੱਗ ਗਈ।
ਹੋਰ ਮਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ।
ਤੇ ਤੇਰਾ ਲਾਡੀ ਤਾਂ ਨੀ ਕੁਝ ਬੋਲਦਾ? ਪਤਾ ਉਹਨੂੰ ਵੀ ਆਹ ਲੱਛਣ ਹੈ?
ਲਾਡੀ ਲਾਡੀ ਨੂੰ ਤਾਂ ਸਾਰਾ ਕੁਝ ਮੈਂ ਸਿਖਾਇਆ ਹੂੰ, ਉਹ ਤਾਂ ਉਹਦਾ ਐਡਾ ਬੇਵਕੂਫ ਸੀ, ਉਹਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ।
ਹਾਂ।
ਉਹਨੂੰ ਲੈ ਕੇ ਮੈਂ ਕਿਹਾ ਇਹਨੂੰ ਪੇਕਿਆਂ ਤੋਂ ਦੋ ਕਿੱਲੇ ਜ਼ਮੀਨ ਆਉਂਦੀ ਆ।
ਹੂੰ।
ਮੈਂ ਆਖਿਆ ਕਮਲਿਆ ਤੂੰ ਹੁਣ ਤਾਂ, ਮੈਂ ਕਿਹਾ ਇਹਦੇ ਨਾਮ ਹੀ ਆ ਉਹ, ਜਦੋਂ ਨਾਨਾ ਮੁੱਕਿਆ ਸੀਗਾ ਉਹਦੇ ਇਹਦੇ ਨਾਂ ਚੜ ਗਈ।
ਇਹਦੇ ਨਾਂ ਹੋ ਗਈ ਉਹ? ਅੱਛਾ, ਨਾ ਫਿਰ ਤਾਂ ਹਾਂ ਨਾ ਚਾਹੀਦੀ।
ਹੁਣ ਉਦੋਂ ਬਾਅਦ ਇਹਨਾਂ ਮਤਲਬ ਇਹਦੇ ਪੇਕਿਆਂ ਨੇ ਹਜੇ ਤੱਕ ਕਰਾਈ ਨਹੀਂ ਆਪਦੇ ਨਾਮ।
ਨਹੀਂ ਕੋਈ ਰੰਗ ਤੋਂ ਕਹਿੰਦੇ ਤਾਂ ਸੀਗੇ ਕਿ ਉਹ ਮੇਰੇ ਭਰਾ ਕਹਿੰਦੇ ਆ ਕਿ ਵੀ ਤੂੰ ਜ਼ਮੀਨ ਕਰਾ ਜਾ। ਉਦੋਂ
ਉਦੋਂ ਕਹਿੰਦੇ ਸੀ, ਫਿਰ ਵਿੱਚ ਹੀ ਰਹਿ ਗਈ ਗੱਲ ਜੀ, ਮੁੜ ਕੇ ਇਹਦਾ ਭਰਾ ਮੁੱਕ ਤਾਂ ਗਿਆ ਸੀਗਾ।
ਨਹੀਂ, ਉਦੋਂ ਤੇਰੇ ਸਹੁਰੇ ਕਰਕੇ ਜਾਂਦੀ ਵੀ ਘੱਟ ਸੀ, ਡਰਦੀ ਸੀ।
ਡਰਦੀ ਸੀ।
ਹੂੰ।
ਤੇ ਅਸੀਂ ਆਖਿਆ ਉਹ ਦੋ ਕਿੱਲੇ ਹੁਣ ਤੂੰ ਨਾਮ ਕਰਾ ਲਾ ਆਪਦੇ ਵੀ, ਮੁੜ ਕੇ ਉਹਨਾਂ ਨੇ ਤਾਂ ਨਾਮ ਨਹੀਂ ਲਿਆ ਜ਼ਮੀਨ ਦਾ ਵੀ ਕਰਾ ਸਾਡੇ ਨਾਲ।
ਹੂੰ। ਹਾਂ,
ਨਾਲੇ ਮਾਂ ਇਹਦੇ ਪੇਕਿਆਂ ਦੇ ਘਰੇ ਕਾਹਦਾ ਘਾਟਾ, ਏਡੀ ਕੋਠੀ ਪਾਈ ਆ ਦੋ ਮੰਜ਼ਲੀ।
ਜੋ ਦੇ ਦੇਣਗੇ ਦੋ ਕਿੱਲੇ ਫਿਰ ਕੀ ਹੈ,
ਹਾਂ ਤੇ ਸਾਡੇ ਕੋਲ ਦੋ ਕਿੱਲੇ ਹੈਗੇ, ਦੋ ਕਿੱਲੇ ਹੋਰ, ਚਾਰ ਕਿੱਲੇ ਬਣ ਹੈ।
ਚਾਰ ਹੋ ਜਾਊਗੀ।
ਤੇ
ਇਹ ਆਮ ਦੇ ਮੁੰਡੇ ਦਾ ਨਹੀਂ ਸੋਚਦੀ ਹਨਾ, ਕਿੱਡੀ ਉਹ ਹੈ।
ਪਤਾ ਹੀ ਨਹੀਂ ਉਹਨਾਂ ਨੂੰ ਖਵਾਈ ਜਾਂਦੀ ਆ, ਉਹਨਾਂ ਨੂੰ ਖਵਾਈ ਜਾਂਦੀ ਆ।
ਹਾਂ, ਵੀ ਜੇ ਤੈਨੂੰ ਦਿੱਤੀ ਹੈ, ਉਹਨਾਂ ਦੀ ਇੰਨੀ ਜ਼ਮੀਨ ਹੈ, ਤੈਨੂੰ ਕੀ ਫਰਕ ਪੈਂਦਾ ਦੋ ਕਿੱਲਿਆਂ 'ਚ?
ਕਹਿੰਦੀ ਮੈਂ ਨਹੀਂ ਕਹਿੰਦੀ ਮਾੜੀ ਵੱਜਦੀ ਆਪਦੇ ਪੇਕਿਆਂ 'ਚ, ਲੋਕ ਕੀ ਕਹਿਣਗੇ ਵੀ ਧੀ ਆ ਜ਼ਮੀਨ ਲੈ ਗਈ ਆਪਦੇ ਭਰਾ ਦੀ। ਹੈ
ਮਾਰ ਉਹ ਤਾਂ ਸਾਰੇ ਪਾਸੇ ਤੂੰ ਕਿ ਚੰਗੀ ਆ, ਜਿਹੜੇ ਇੱਥੇ ਸਾਡੇ ਨਾਲ ਲੱਛਣ ਕਰਦੀ ਆ ਕਿ ਇਹ ਨਹੀਂ ਦਿੰਦੇ ਲੋਕਾਂ ਨੂੰ।
ਹਾਂ, ਪੇਕੇ ਤਾਂ ਉਹਦੇ ਆ ਕੇ ਨਹੀਂ ਖੜਦੇ। ਮਾਂ ਤੂੰ ਤਾਂ ਆ ਵੀ ਗਈ ਹੈ, ਇੱਕ ਵਾਰੀ ਵੀ ਗੇੜਾ ਨਹੀਂ ਮਾਰ ਕੇ ਗਏ।
ਹੂੰ। ਨਹੀਂ, ਮੈਨੂੰ ਤਾਂ ਇਹ ਕਹੂਗੀ ਹਨਾ ਵੀ ਜਾਣ ਕੇ ਨਹੀਂ ਆਈ ਹੋਣੀ ਇਹ ਤਾਂ ਭੋਗ ਤੇ, ਲੈ ਤੇਰੇ ਮਾਮੇ ਦਾ ਤਾਂ ਹਨਾ।
ਹਮ, ਮਾਂ ਭੌਂਕੀ ਜਾਂਦੇ ਇਹ ਤਾਂ, ਜੇ ਤੂੰ ਆ ਗਈ ਇਹਨੇ ਤਾਂ ਵੀ ਤੇਰੀ ਬੁਰਾਈ।
ਹੂੰ, ਇਹਨੇ ਤੈਨੂੰ ਆਖਿਆ ਨੀ ਕੁਛ? ਮੇਰੇ ਮਾਂ ਅੱਠ ਦਿਨ ਹੋ ਗਏ ਭੋਗ ਪਏ ਨੂੰ।
ਕੁਛ ਨਹੀਂ ਕਿਹਾ, ਅੰਦਰੋਂ ਅੰਦਰ ਕੁਲਜੀ ਜਾਂਦੀ, ਅੰਦਰੋਂ ਅੰਦਰ ਹੀ ਕੁਲਜੀ ਜਾਂਦੀ ਆ।
ਵੀ ਤੇਰੀ ਮੈਂ ਤਾਂ ਕਿ ਕੁੜੀ ਨੂੰ ਤਪਾ ਮਾਰਿਆ ਹੋਊਗਾ, ਕਹਿੰਦੀ ਹੋਣੀ ਤੇਰੀ ਮਾਂ ਨੀ ਭੋਗ ਤੇ ਆਈ, ਇਹ ਤੇ ਮੇਰੇ ਤੇ ਊਈਂ ਨੀ ਰਾਜੀ। ਇਹ ਅੱਜ ਵੀ ਮੇਰੇ ਕਿੰਨ ਤਾਂ ਮੈਨੂੰ ਲੱਗਦਾ ਕੋਈ ਬੁੱਲ ਬੱਲ ਜੇ ਕੱਢੀ ਜਾਂਦੀ ਹੈ।
ਇਹ ਤਾਂ ਹੀ ਕਰੂਗੀ।
ਨਾਲੇ ਤੂੰ ਕਹਿੰਦੀ ਸੀ ਮੈਂ ਚਾਹ ਧਰਦੀ ਆ ਕੋਈ,
ਚਾਹ ਤਾਂ ਬਣੀ ਪਈ ਸੀ, ਜਾਣ ਕੇ ਬਹਾਨੇ ਨਾਲ ਸੱਦਿਆ ਸੀ।
ਤੇ ਉਹਨੂੰ ਦੇ ਆ ਜਾ ਕੇ।
ਆ ਮੈਨੂੰ ਨਹੀਂ ਪਤਾ, ਮੈਂ ਨਹੀਂ ਦੇਖਿਆ, ਨੀ ਮੇਰੇ ਨਾਲ ਬੋਲੀ ਨਹੀਂ ਕੱਲ ਦੀ, ਮੈਂ ਕਿਉਂ ਬੁਲਾਵਾਂ ਫਿਰ।
ਨਹੀਂ ਭੈਣੇ, ਹੋਰ ਜਦੋਂ ਤੇਰੀ ਧੀ ਕਹਿੰਦੀ ਹੈ ਭੈਣੇ ਚੁੱਲ੍ਹੇ ਕੋਲੇ ਜਾ ਕੇ ਪੀ ਲੈ, ਲੈ ਤਾਂ ਦੇਖ ਲਾ ਕਰਦੀ ਹਨਾ।
ਹੂੰ ਵੈਬ ਤਾਂ ਮੈਂ ਹੁਣ ਬਾਹਲੀਆਂ ਕਰਨ ਲੱਗ ਗਈ।
ਉਹ ਕਹੂਗੀ ਮੇਰਾ ਬੰਦਾ ਮੇਰੇ।
ਹਜੇ ਤਾਂ ਲਾਡੀ ਮੇਰੇ ਪੂਰਾ ਮਗਰ ਨਹੀਂ ਲੱਗਿਆ ਹੋਵੇ, ਜੇ ਮਗਰ ਲੱਗਿਆ ਹੋਵੇ ਨਾ ਮੇਰੇ, ਤੈਨੂੰ ਮੈਂ ਦਿਖਾ ਦਾਂ ਦਿਨੇ ਤਾਰੇ।
ਹੂੰ। ਮੇਰੀ ਗੱਲ ਸੁਣ, ਜਦੋਂ ਬਹਿੰਦਾ ਬੁੰਦਾ ਕਈ ਵਾਰ ਕੋਲੇ ਇਹਦੇ ਘੱਟ ਹੀ ਬੈਠਣ ਦਿਆ ਕਰ।
ਨਹੀਂ ਆਈ।
ਚੱਲ ਐ ਤਾਂ ਹੁਣ ਐ ਕੇਰਾਂ ਤਾਂ ਕਰਨਾ ਪਊਗਾ, ਕੱਲੀ ਰਹਿ ਗਈ ਮਰ ਗਈ, ਲੋਕਾਂ ਨੂੰ ਸੁਣਾਇਆ ਕਰੂਗੀ ਮੇਰੇ ਕੋਲ ਦੋ ਮਿੰਟ ਬਹਿੰਦੇ ਨੀ। ਬੈਠਣ ਤਾਂ ਦੇ ਦਿਆ ਕਰ ਪਰ ਦੋ ਚਾਰ ਮਿੰਟ ਨਹੀਂ ਖਬਰੇ ਕੀ ਕੀ ਪੱਟੀਆਂ ਪੜਾ ਦੂਗੀ।
ਮੈਂ ਤਾਂ ਤੈਨੂੰ ਪੂਰਾ ਸਿਖਾਇਆ, ਮੈਂ ਤਾਂ ਲੜਾ ਤੇ ਸੀ ਮਾਂ ਪੁੱਤ ਐ ਤਾਂ।
ਹਾਂ, ਮਾੜੀ ਮੋਟੀ ਤੇ ਵੀ ਤੂੰ ਅੰਦਰ ਛੱਡੀ ਰੱਖਿਆ ਕਰ।
ਮੈਂ ਕਹਿ ਤਾ ਸੀ ਜ਼ਮੀਨ, ਮੈਂ ਕਹਿ ਤਾ ਸੀ ਮੈਂ ਆਪਣੀ ਮਾਂ ਨੂੰ ਕਹਿ ਕੇ ਤਾਂ ਦੇਖ ਵੀ ਜ਼ਮੀਨ ਦਾ ਵੀ ਜਿਹੜੀ ਦੋ ਕਿੱਲੇ ਜ਼ਮੀਨ ਆਉਂਦੀ ਹੈ ਮੇਰੇ ਨਾਮ ਕਰਵਾ ਦੇ, ਵੀ ਆਪਾਂ ਘਰ ਦਾ ਮੂੰਹ ਸਿਰ ਕਰ ਲਾਂਗੇ।
ਹੂੰ। ਹਾਂ, ਤੇ ਕੱਲ ਨੂੰ ਕੀ ਪਤਾ ਕਿ ਬੰਦੇ ਦਾ ਭਾਈ ਕਦੋਂ ਵੀ ਕੁਝ ਹੋ ਸਕਦਾ।
ਹਾਂ ਤੇ ਲਾਡੀ ਨੂੰ ਮੂੰਹ ਭਰ ਕੇ ਜਵਾਬ ਦਿੱਤਾ,
ਹੁਣ ਆਹ ਤੇਰਾ ਸਹੁਰਾ ਕਿਹੜਾ ਮਰਨ ਵਾਲਾ ਸੀਗਾ।
ਮੂੰਹ ਭਰ ਕੇ ਜਵਾਬ ਦਿੱਤਾ ਲਾਡੀ ਨੂੰ। ਤੇ ਲਾਡੀ ਨੂੰ ਲਾਡੀ ਨੂੰ ਮੈਂ ਫਿਰ ਜਦੋਂ ਲਾਡੀ ਮੇਰੇ ਕੋਲ ਆਇਆ, ਮੈਂ ਕਿਹਾ ਲੈ ਲਈ ਜ਼ਮੀਨ, ਮੈਂ ਕਿਹਾ ਲੈ ਲੈ।
ਹੂੰ। ਹੂੰ।
ਕਹਿੰਦਾ ਮੇਰੀ ਮਾਂ ਤਾਂ ਮੇਰੇ ਪਿੱਛੇ ਲੱਗੂਗੀ, ਮੇਰੇ ਨਾਮ ਜ਼ਮੀਨ ਕਰਾ ਦੂਗੀ।
ਉਹਨੂੰ ਉਹ ਉਹ ਤਾਂ ਕਦੋਂ ਹੀ ਕਰਾ ਲਾਂਗੇ।
ਹਾਂ ਤੇ ਮੈਂ ਕਿਹਾ ਕਰਾ ਲਈ ਫਿਰ ਕਰੇ ਮੂੰਹ ਨਾ, ਕਹਿੰਦੀ ਲੈ ਮੈਂ ਤਾਂ ਕੋਈ ਕੋਈ ਨਹੀਂ, ਕਹਿੰਦੀ ਜ਼ਮੀਨ ਲੈ ਕੇ ਆਉਂਦੀ ਆਪਦੇ ਪੇਕਿਆਂ ਤੋਂ।
ਇਹਨੂੰ ਇਹਨੂੰ ਕੀ ਕਹਿੰਦੀ ਨਹੀਂ, ਇਹ ਤਾਂ ਭੈਣੇ ਦੇ ਕੇ ਆਊਗੀ, ਨਿਗਾਹ ਵੀ ਰੱਖਿਓ ਮਾੜੀ ਜਿਹੀ ਜਾਊਗੀ।
ਹੂੰ।
ਮੈਨੂੰ ਤਾਂ ਲੱਗਦਾ ਐਂ ਕਰੀ, ਜਦੋਂ ਕਦੇ ਕਹੂਗੀ ਨਾ ਵੀ ਮੈਂ ਨਾ ਕਰਾਇਆ ਆਉਣੀ ਐ, ਤੇ ਹੋਰਾਂ ਨੂੰ ਵੀ ਇਹ ਕਹਿ ਦੂਗੀ ਵੀ ਮੈਨੂੰ ਐਂ ਕਹਿੰਦੇ ਨੇਗੇ।
ਹੂੰ। ਹੂੰ। ਹੂੰ।
ਫਿਰ ਅੱਜ ਕੱਲ੍ਹ ਸਾਥ ਤਗੜਾ ਹੀ ਕਹਿ ਦਿੰਦਾ, ਲੈ ਭਰਾਵਾਂ ਤੋਂ ਲਿਆਉਂਦੀ ਭੈਣ ਜ਼ਮੀਨ ਚੰਗੀ ਨਹੀਂ ਲੱਗਦੀ।
ਹੂੰ।
ਤੂੰ ਪਤਾ ਕੀ ਕਹੀਂ, ਇੱਕ ਗੱਲ ਤੇ ਜਾ ਵੜੀ, ਕਹਿ ਫਿਰ ਤੂੰ ਇੱਥੇ ਵੜਨੀ ਨਹੀਂ ਚਾਹੀਦੀ, ਜੇ ਜ਼ਮੀਨ ਉਹਨਾਂ ਨੂੰ ਦੇਵੇਂਗੀ ਤਾਂ ਕਿ ਉੱਥੇ ਹੀ ਰੋਟੀ ਖਾਈ, ਕੀ ਪਤਾ ਫਿਰ ਡਰਦੀ ਮਾਰੀ ਕਰਦੀ।
ਹੂੰ।
ਲਾਡੀ ਨੂੰ ਵੀ ਐਂ ਕਹਿੰਦੀ।
ਮੈਨੂੰ ਤਾਂ ਕਿਹੜੀ ਡਰੂਗੀ, ਇਹ ਤਾਂ ਸਾਨੂੰ ਡਰਾ ਕੇ ਨਾ ਡਰੇ।
ਫਿਰ ਆਪੇ ਉੱਥੇ ਬੈਠੀ ਰਹੂਗੀ ਕਿ ਮੈਂ ਨਹੀਂ ਵੜਨ ਦਿੰਦੀ ਫਿਰ।
ਹੁਣ ਡਰ ਤਾਂ ਮੰਮੀ ਐਸ ਗੱਲ ਦਾ, ਤੁਸੀਂ ਐਂ ਦੇਖ, ਦੋ ਕਿੱਲੇ ਸਾਡੇ ਕੋਲ ਹੈਗੇ ਆ।
ਜਦੋਂ ਉਹਨਾਂ ਦਾ ਕਰਦੀ ਆ ਕਹਿ ਤੂੰ।
ਹੁਣ ਜਦੋਂ ਬਾਪੂ ਮੁੱਕ ਗਿਆ, ਕਿੱਲਾ ਤਾਂ ਲਾਡੀ ਦੇ ਨਾਮ ਚੜ ਗਿਆ ਤੇ ਕਿੱਲਾ ਮਾਂ ਦੇ ਨਾਮ ਚੜ ਗਿਆ।
ਹੂੰ।
ਅਸੀਂ ਤਾਂ ਕਿੱਲੇ ਜੋਗੇ ਰਹਿ ਗਏ, ਇਹ ਤਾਂ ਜਮੀ ਮਰ ਜਾਏ।
ਇਹਦਾ ਵੀ ਹਜੇ ਪਤਾ ਨਹੀਂ ਕਿੱਲੇ ਦਾ ਕੀ ਕਰੂਗੀ, ਕਿਹੜਾ ਦੇ ਦੂਗੀ।
ਉਹੀ ਤਾਂ ਮੈਨੂੰ ਤਾਂ ਐਂ ਡਰ ਮੈਂ।
ਜਦੋਂ ਅੱਜ ਲੱਤਾਂ ਚੱਕੀ ਜਾਂਦੀ ਹੈ, ਇਹਦਾ ਕੀ ਪਤਾ ਲੱਗਦਾ ਇੱਥੇ।
ਤੇ ਇਹਦੀ ਤਾਂ ਭਰਜਾਈ ਬਿਮਾਰ ਆ ਇੰਨੀ ਹੈ, ਇਹਦਾ ਕੀ ਪਤਾ ਜਾ ਕੇ ਵੀ ਭਰਜਾਈ ਦੇ ਇਲਾਜ ਕਰਵਾਉਣਾ। ਇਹ ਤਾਂ ਸੱਚ ਬਾਪੂ ਤੋਂ ਪਹਿਲਾਂ ਲੱਖ ਰੁਪਇਆ ਦੇ ਰੱਖਿਆ ਉਹਨਾਂ ਨੂੰ ਮੰਗ ਕੇ, ਹਜੇ ਉਹ ਲੱਖ ਰੁਪਇਆ ਉਹਨਾਂ ਨੇ ਉਹਨਾਂ ਨੇ ਮੋੜਿਆ।
ਹੁਣ ਤੇ ਉਹ ਇਹਨੇ ਕੀ ਇਹਨੇ ਮੰਗਣਾ ਨੀ, ਉਹਨਾਂ ਨੇ ਦੇਣਾ ਨੀ।
ਹਾਂ, ਕਹਿੰਦੀ ਮੇਰੀ ਭਰਜਾਈ ਬਿਮਾਰ ਆ, ਵੇਖ ਲੈ।
ਹੂੰ। ਪੰਜ ਲੱਖ ਤਾਂ ਕਿਵੇਂ ਨਾ ਕਿਵੇਂ ਕਰਕੇ ਲੈ ਲੋ, ਕੰਮ ਘਰ ਦਾ ਮੂੰਹ ਸਿਰ ਕਰ ਲੋ। ਦੇਖ ਲੈ ਕੀ ਹਾਲ ਹੋਇਆ ਪਿਆ। ਇਹਨੂੰ ਐ ਨਹੀਂ ਆਉਂਦਾ ਮੇਰਾ ਘਰ ਇਹੋ ਜਿਹਾ ਹੋਇਆ ਪਿਆ, ਮੈਂ ਬਣਾ ਲਾਂ ਕੁਛ।
ਹਮ, ਮੈਨੂੰ ਹੁਣ ਕੱਲ ਨੂੰ ਕੋਈ ਹੁਣ ਅੱਛਾ ਐਂ ਤਾਂ
ਜ਼ਮੀਨ ਨਾ ਲਵਾਈ ਰੱਖੇ, ਪੈਸੇ ਦੇ ਦੇ ਸਾਨੂੰ।
ਨਹੀਂ, ਮੈਨੂੰ ਕਹਿੰਦੀ ਆ ਪੋਤੇ ਦਾ ਮੂੰਹ ਨਹੀਂ ਦਿਖਾਇਆ, ਚਾਰ ਸਾਲ ਹੋ ਗਏ ਕਿਸੇ ਪੋਤੇ ਪੋਤੇ ਦਾ ਮੂੰਹ ਨੀ ਦਿਖਾਇਆ। ਮੈਂ ਆਹ ਘਰ ਚ ਆਪਦੇ ਜਵਾਕ ਨੂੰ ਜਨਮ ਦੇਵਾਂ ਹੈ?
ਪੋਤੇ ਪੋਤੇ ਦਾ ਹਜੇ ਜਿਹੜਾ ਤੇਰਾ ਜੰਮਿਆ, ਇਹਦਾ ਤਾਂ ਕੁਛ ਬਣਿਆ ਨਹੀਂ।
ਹਾਂ,
ਹੂੰ, ਉਹਦੇ ਕੋਈ ਨਾਂ ਨਹੀਂ, ਕੋਈ ਥੇ ਨਹੀਂ, ਕੋਈ ਘਰ ਨਹੀਂ, ਘਰ ਡਿੱਗਣ ਵਾਲਾ ਹੋਇਆ ਪਿਆ।
ਤੇ ਮੈਂ ਜਵਾਕ ਡੋਬਣੇ ਆ ਇੱਥੇ।
ਹਾਂ, ਪੋਤਾ ਤੇ ਪੋਤੇ ਦੀ ਕਾਹਲੀ ਤਾਂ ਹੋਊਗੀ ਤੇ ਬਾਕੀ ਦਾ ਵੀ ਦੇ ਕੁਛ ਆਪਦੇ ਜਵਾਕ ਨੂੰ।
ਹਾਂ ਹਮ, ਹਾਂ, ਜਿੰਨਾ ਟਾਈਮ ਜ਼ਮੀਨ ਲਾਡੀ ਦੇ ਨਾਮ ਹੁੰਦੀ ਨਹੀਂ।
ਨਹੀਂ, ਉਹ ਨਾ ਵਿਚੋਲੇ ਦੇ ਨੇ ਉਹੀ ਗੱਪ ਸੜੱਪ ਮਾਰੀ ਗਿਆ ਹਨਾ। ਉਹ ਆਪਾਂ ਤਾਂ ਕਾਹਨੂੰ ਵੀ ਤੇਰਾ ਪਿਓ ਨਹੀਂ ਮੰਨਿਆ।
ਹੋਰ ਮਾਂ ਤੂੰ ਤਾਂ ਫਸਾਤ ਆ ਮੈਨੂੰ ਸੱਚੀ। ਹੂੰ।
ਮੈਂ ਤਾਂ ਆਖਿਆ ਸੀਗਾ, ਮੈਂ ਕਿਹਾ ਦੋ ਕਿੱਲੇ ਹੀ ਮੰਨ, ਕਹਿੰਦਾ ਨਾ, ਜਦੋਂ ਬੁੜੀ ਦੇ ਨਾਮ ਹੈ, ਮਤਲਬ ਦੋ ਹੋ ਗਏ, ਚਾਰ ਹੋ ਗਏ, ਆਪਾਂ ਚਾਰ ਤੇ ਕੀਤਾ।
ਹੂੰ।
ਹੁਣ ਇਹਦਾ ਕੀ ਪਤਾ ਕਿੱਲਾ ਆਪਦਾ ਵੀ ਨਾ ਦੇਵੇ, ਉਹੀ ਰਹਿ ਗਿਆ ਨਾ।
ਜੇ ਚਾਰ ਤੇ ਐਸ ਗੱਲ ਤੇ ਵੀ ਕਹਿ ਦੂੰ ਫਿਰ ਮੈਂ ਵੀ ਜਦੋਂ ਮੇਰੇ ਪੇਕਿਆਂ ਨਾਲ ਚਾਰ ਕਿੱਲੇ ਤੇ ਗੱਲ ਕੀਤੀ ਆ ਤਾਂ ਚਾਰ ਕਿੱਲੇ ਪੂਰੇ ਕਰਕੇ ਦਿਓ।
ਚਾਰ ਤੇ ਕੀਤਾ। ਹਾਂ, ਮੈਂ ਤੇਰੇ ਬਾਪੂ ਨੂੰ ਕਿਹਾ, ਮੈਂ ਕਿਹਾ ਅਸਲ ਘਰੋਂ ਤਾਂ ਦੋ ਆਉਂਦੇ ਆ, ਕਹਿੰਦਾ ਉਹ ਵੀ ਉਸੇ ਦੀ ਕੋਈ ਹੈ, ਚਾਰ ਆਉਂਦੇ ਆ, ਕਹਿੰਦਾ ਆਪਾਂ ਤਾਂ ਚਾਰ ਤੇ ਕੀਤਾ।
ਹਾਂ,
ਕਹਿ ਦਿਆ ਕਰ ਕਿ ਚਾਰ ਤੇ ਕੀਤਾ।
ਪਿਓ ਤਾਂ ਭੋਲਾ ਚਾਚੇ ਮਗਰ ਲੱਗ ਗਿਆ, ਇਹ ਸਾਰੇ ਪਿੱਟਣੇ ਚਾਚੇ ਦੇ ਪਾਏ ਹੋਏ ਆ।
ਹੂੰ। ਉਹਦਾ ਤਾਂ ਛਾਪਾ ਮੰਗ ਕੇ ਬਹਿ ਗਈ ਮਾਮਿਆਂ ਦੀਆਂ ਦੋ, ਅਖੇ ਮੇਰੇ ਭਰਾਵਾਂ ਨੇ ਮੈਨੂੰ ਜ਼ਮੀਨ ਦਿੱਤੀ ਆ, ਮੈਂ ਤਾਂ ਕੁਛ ਨੀ ਲੁਕੋ ਕੇ ਰੱਖਿਆ, ਕੀ ਹੈ ਕਿ ਜੇ ਚਾਰ ਚਾਰਾਂ ਨੇ ਪਰ ਪੂਰਾ ਛਾਪਾ ਪਾ ਦੂੰਗੀ ਤਾਂ ਉਦੋਂ ਤਾਂ ਚੌੜੀ ਹੋ ਕੇ ਛਾਪਾ ਪਵਾ ਤੀਆਂ, ਤੇ ਫਿਰ ਹੁਣ ਜ਼ਮੀਨ ਵੀ ਦੇ ਕੇ ਤੇ ਤੈਨੂੰ ਪਤਾ ਨਾ ਸਾਰਾ ਮੈਂ ਸੁਣਾ ਦੀ।
ਹਾਂ ਹਾਂ, ਬਸ ਕੋਈ ਨਾ, ਹੁਣ ਮੈਨੂੰ ਕਹਿਣ ਦੇ ਸਹੀ, ਸੁਣਾਉ ਸਾਰੀਆਂ ਗੱਲਾਂ।
ਹਾਂ ਹਾਂ, ਉਦੋਂ ਮੇਰਾ ਨੱਕ ਨਹੀਂ ਰਹਿੰਦਾ, ਅੱਗੇ ਮੈਨੂੰ ਜ਼ਮੀਨ ਦਿੱਤੀ ਹੈ, ਇੱਕ ਮੇਰੇ ਮੁੰਡਾ ਹੈ।
ਹਾਂ ਹਾਂ ਹਾਂ, ਇਹ ਚੁੱਪ ਕਰ।
ਚਾਰ ਕਿੱਲਿਆਂ ਤੇ ਕੌਣ ਛਾਪਾ ਪਾਉਂਦਾ ਕਿਸੇ ਨੂੰ? ਆਪਾਂ ਫੇਰ ਵੀ ਪਾਤਾ ਵੀ ਚੱਲ ਕੱਲੀ ਆ, ਉਹ ਮੁੰਡਾ ਕੱਲਾ ਹੈ, ਮੇਰੀ ਧੀ ਕੱਲੀ ਰਾਜ ਕਰੂਗੀ, ਮੈਂ ਤਾਂ ਐਂ ਕਰਤਾ।
ਨਹੀਂ ਮੈਂ ਤਾਂ ਐਂ ਕਹਿੰਦੀ ਸੀ ਆ ਬਾਪੂ ਨਾ ਮਰਦਾ, ਇਹ ਚੜ ਜਾਂਦੀ ਗੱਡੀ, ਇਹ ਮਰ ਜਾਂਦੀ ਕਲੈਣੀ ਕਿਸੇ ਥਾਂ ਦੀ, ਕਿੱਥੇ ਪੱਲੇ ਪੈ ਗਈ ਸਾਡੇ।
ਬਾਪੂ ਤੇਰਾ ਚੰਗਾ ਸੀ ਹਨਾ, ਮਗਰ ਸੁਣ ਲੈਂਦਾ ਸੀ ਗੱਲ।
ਉਹ ਤਾਂ ਮਗਰ ਲੱਗਦਾ ਸੀਗਾ ਸਾਡੇ, ਸੁਣ ਲੈਂਦਾ ਸੀ ਗੱਲ ਤਾਂ ਜਮੀ ਨਹੀਂ ਸੁਣਦੀ, ਤੇ ਪੇਕਿਆਂ ਨੂੰ ਖਵਾਈ ਜਾਂਦੀ ਹੈ, ਪੇਕਿਆਂ ਨੂੰ ਖਵਾਈ ਜਾਂਦੀ ਹੈ।
ਤੇ ਤੇਰੇ ਕੋਲ ਇੰਨਾ ਲਪੇੜਾ ਪੁੱਛਣ ਵਾਲਾ ਹੋਵੇ ਵੀ ਕੀ ਹੈ ਜਿਹੜਾ ਪੇਕਿਆਂ ਨੂੰ ਖਵਾਈ ਜਾਂਦੇ, ਉਹਨਾਂ ਦੀ ਤਾਂ ਇੰਨਾ ਕੁਛ ਹੈ।
ਨਹੀਂ ਮਾਂ ਤਾਂ ਆਪਦੇ ਪੁੱਤ ਬਾਰੇ ਸੋਚਦੀ ਹੁੰਦੀ ਹੈ ਵੀ ਮੇਰੇ ਪੁੱਤ ਦਾ ਬਣ ਜੇ, ਇਹ ਡੋਬਣ ਨੂੰ ਫਿਰਦੀ ਹੈ, ਇਹ ਆਪਦੇ ਭਤੀਜੇ ਦਾ ਸੋਚਦੀ ਆ ਤੇ ਭਤੀਜੇ ਤੇ ਖਾ ਲੈ ਰੋਟੀ ਫਿਰ।
ਹਾਂ, ਲੈ ਗਾਹਾਂ ਨਹੀਂ ਭਤੀਜਾ ਗਾਹਾਂ ਤੀਜਾ ਵੀ ਤੈਨੂੰ ਸਾਂਭ ਲਵਾ ਕੇ ਦਵਾਈ ਬੂਟੀ ਤਾਂ ਤੈਨੂੰ ਇਹ ਦਵਾਉਂਦੇ ਆ, ਚੱਕ ਕੇ ਲੈ ਜਾਂਦੇ ਆ। ਮੈਂ ਤੈਨੂੰ ਦੱਸੀ, ਗੱਲਾਂ ਗੱਲਾਂ ਹੀ ਕਹਿ ਦਿਆ ਕਰ ਵੀ ਜਿਹੜਾ ਕੋਈ ਭਾਈ ਜਿਹਨੂੰ ਦੇਵੇਂਗੀ ਉਹੀ ਸਾਂਭੂਗਾ।
ਬਸ ਮਾਂ ਹੁਣ ਚੱਲ ਦੇਖਦੀ ਆ ਤੂੰ ਪੀਨੀ ਆ ਮੈਂ ਵੀ ਜਾ ਕੇ।
ਚੱਲ ਪੀ ਲਾ ਨੀ ਚਾਹ ਕੁੜੀਏ ਤੂੰ ਵੀ।
ਉਹਨੂੰ ਦੇ ਆਣੀ, ਮੇਰੇ ਤਾਂ ਮੈਂ ਮੇਰੇ ਤਾਂ ਢਿੱਡ ਨਾ ਦੁਖਣ ਲੱਗ ਜੇ, ਉਹਦੀ ਮੱਚੀ ਜਾਂਦੀ ਹੋਣੀ ਵੀ ਪਤਾ ਨਹੀਂ ਕੀ ਖਵਾਤਾ ਆਪਦੀ ਮਾਂ ਨੂੰ।
ਬਸ ਮਾਂ ਆਪੇ ਚੱਕ ਕੇ ਪੀ ਲੂਗੀ, ਪੁੱਛ ਲਿਆ ਸੀ ਨਾ, ਜਵਾਬ ਦੇਤਾ ਨਾ, ਮੇਰੇ ਤੋਂ ਨੀ ਮਿੰਨਤਾਂ ਹੁੰਦੀਆਂ ਹੁਣ ਵਾਰੀ ਵਾਰੀ, ਤੂੰ ਪੀ ਲਾ।
ਹੂੰ। ਰੋਟੀ ਫੜ ਲੈਂਦੀ ਜਦੋਂ ਬਣਾਉਣੀ ਆ।
ਅੱਜ ਤਾਂ ਨਹੀਂ ਫੜੀ ਰੋਟੀ ਮੇਰੇ ਤੋਂ, ਅੱਜ ਤਾਂ ਆਪੇ ਚੱਕ ਕੇ ਖਾਧੀ ਆ।
ਹੂੰ। ਲੱਛਣ ਜਿਹੇ ਦੇਖ ਲਾ ਕਰਨ ਵੀ ਲੱਗ ਗਿਆ ਨਾ, ਮੈਨੂੰ ਤਾਂ ਹੀ ਡਰ ਲੱਗਦਾ
ਤੇ ਹੋਰ ਭੰਡ ਵੀ ਦਿੱਤਾ ਅੱਧੇ ਪਿੰਡ 'ਚ ਤਾਂ ਮੈਨੂੰ, ਮਾੜੀ ਬਣਾ ਤਾ ਮੈਨੂੰ ਅੱਧੇ ਪਿੰਡ 'ਚ।
ਵੀ ਕੀ ਕਹਿੰਦੀ, ਮੈਨੂੰ ਸਮਝਦੀ ਨਹੀਂ ਬਸ ਐਂ।
ਕਹਿੰਦੀ ਉਹ ਲੋਕ ਤਾਂ ਲੈ ਆਨੇ ਕੜ ਕੜ ਲੰਘਦੇ ਆ ਮੇਰੇ ਬੰਨੀ ਹੈ।
ਚੁੱਕ ਲਓ ਹੁਣ, ਪਤਾ ਹੀ ਇਹਦਾ ਆਪਾਂ ਨੂੰ ਹੁਣ ਵੀ ਤੇ ਲੱਛਣਾਂ ਦਾ ਕਾਹਨੂੰ ਜਾਣਦਾ।
ਕਿਉਂ ਕਿਵੇਂ ਜੀ ਦੇਵ?
ਠੀਕ ਹੈ ਰਾਜਪਾਲ, ਹੋਰ ਕੀ ਹਾਲ ਹੈ?
ਵਧੀਆ ਵਧੀਆ। ਸਾਂਭ ਤੇ ਪਸ਼ੂ ਢਾਂਡਾ।
ਹੋਰ ਕੀ ਬਣ? ਹਾਂ ਹਾਂ, ਸ਼ਾਮ ਤਾਂ ਬਸ ਦਾ।
ਉਹ ਮੈਂ ਤੇਰੇ ਕੋਲ ਹੀ ਆਇਆ ਸੀਗਾ ਯਾਰ, ਇੱਕ ਫਰਿਆਦ ਲੈ ਕੇ, ਜੇ ਵੀਰ ਬਣ ਕੇ ਕਰਦੇ ਹੱਲ ਮਸਲਾ ਯਾਰ।
ਕਿਵੇਂ ਹੋਈ?
ਉਹ ਤੈਨੂੰ ਪਤਾ ਨਾ ਮਾਤਾ ਦਾ ਬਿਮਾਰ ਹੋਈ ਪਈ ਆ ਯਾਰ, ਹੈਂ, ਤੇ ਦਵਾਈ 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 ਬੜੀ ਮਹਿੰਗੀ ਚੱਲੀ ਜਾਂਦੀ ਆ।
ਹਾਂ, ਉਹ ਤਾਂ ਪ- ਠੀਕ ਹੈ।
ਤੇ ਪਹਿਲਾਂ ਤਾਂ ਮੈਂ ਫੁੱਫੜ ਵਰਗਿਆਂ ਤੋਂ ਲੈ ਲੈਂਦਾ ਸੀਗਾ ਪੈਸੇ, ਹੈਂ, ਮੁੱਠੀ ਬੰਦ ਸੀ ਜਿੰਨਾ ਚਿਰ ਚੱਲੀ ਜਾਂਦਾ ਸੀਗਾ ਕੰਮ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਹਾਂ, ਚੱਲੀ ਜਾਂਦਾ ਸੀਗਾ।
ਤੇ ਹੁਣ ਯਾਰ ਥੋੜ੍ਹਾ ਜਿਹਾ ਪੈਸਿਆਂ ਦੀ ਸ਼ਾਰਟਿੰਗ ਆ, ਤੇ ਕਣਕ ਵੱਢ ਕੇ ਮੈਂ ਤੈਨੂੰ ਵਾਪਸ ਕਰ ਦੂੰਗਾ ਵੀਰ ਬਣ ਕੇ, ਜੇ ਦੋ ਕੁ ਲੱਖ ਰੁਪਈਏ ਦਾ ਹੱਲ ਕਰਕੇ ਦੇ ਦੇਂਗਾ, ਮਿਹਨਤੀ ਆ।
ਗੱਲ ਆਏਂ ਹੈ ਰਾਜਪਾਲ, ਪੈਸਿਆਂ ਦਾ ਕੋਈ ਚੱਕਰ ਨਹੀਂ, ਪੈਸਿਆਂ ਦਾ ਮੈਂ ਹੱਲ ਤੈਨੂੰ ਕਰ ਦੂੰਗਾ ਹਨਾ। ਮੁਖਤਿਆਰੀ ਹੈ ਤੇਰੀ ਭਰਜਾਈ ਦੇ ਹੱਥ, ਠੀਕ ਹੈ।
ਹੂੰ।
ਉਹਦੇ ਨਾਲ ਮੈਂ ਰਾਏ ਮਸ਼ਵਰੀ ਕਰੂੰਗਾ, ਠੀਕ ਹੈ। ਰਾਏ ਰੂ ਕਰਕੇ ਉਦੋਂ ਬਾਅਦ ਫਿਰ ਮੈਂ ਤੈਨੂੰ ਦੱਸ ਦੂੰਗਾ ਵੀ ਕਿਵੇਂ ਬਣਿਆ।
ਉਹ ਵੀਰ ਬਣ ਕੇ ਅਣਸੁਣੀ ਨਾ ਕਰੀ ਗੱਲ ਮੇਰੀ, ਫਿਰ ਹਰੇਕ ਬੰਦੇ ਕੋਲ ਤਾਂ ਤੈਨੂੰ ਪਤਾ ਵੀ ਬੁੱਕਲ ਵੀ ਨਹੀਂ ਖੁੱਲਦੀ ਹਨਾ, ਪਰਦਾ ਬੜਾ ਵੱਡਾ ਹੁੰਦਾ।
ਤੇ ਹਾਂ ਹਾਂ, ਇਹ ਤਾਂ ਗੱਲ ਹੈਗੀ ਹੈ। ਗੱਲ ਤਾਂ ਮੈਂ ਤੇਰੀ ਸਾਰੀ ਸਮਝ ਗਿਆ, ਮੈਨੂੰ ਵੀ ਪਤਾ ਯਾਰ ਤੇਰੀ ਗੱਲ ਦਾ ਤਾਂ ਇਹਦਾ ਤਾਂ ਹਨਾ, ਵੀ ਐਂ ਕਰਕੇ ਵੀ ਮਾਤਾ ਬਿਮਾਰ ਆ ਤੇਰੀ।
ਹੂੰ। ਤੇ ਹੋਰ ਯਾਰ, ਬਾਕੀ ਇਕੱਲੀ ਮਾਂ ਹੀ ਆ, ਮਾਂ ਤੋਂ ਬਿਨਾਂ ਰਹਿ ਵੀ ਕੌਣ ਗਿਆ ਯਾਰ।
ਹਾਂ ਹਾਂ, ਇਹ ਤਾਂ ਮੈਨੂੰ ਸਾਰਾ ਹੀ ਪਤਾ ਹੈਗਾ ਬਸ।
ਮੈਂ ਤਾਂ ਹੁਣ ਚਾਰੇ ਪਾਸਿਓਂ ਫੜ ਫੁੜ ਕੇ ਆੜ੍ਹਤ ਵੀ ਹੁਣ ਤੈਨੂੰ ਪਤਾ ਵੀ ਕਿੰਨੇ ਕੁ ਦੇਈ ਜਾਊਗਾ ਯਾਰ।
ਰਹਿ ਵੀ ਕੌਣ ਗਿਆ, ਇਹ ਤਾਂ ਮੈਂ ਤੇਰੀ ਹਾਂ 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 ਹਾਂ, ਇਹ ਤਾਂ ਮੈਂ ਤੇਰੀ ਸਾਰੀ ਪ੍ਰੋਬਲਮ ਹੀ ਸਮਝੀ ਜਾਂਦਾ ਯਾਰ।
ਸੱਤ ਅੱਠ ਲੱਖ ਰੁਪਈਆ ਆੜ੍ਹਤੀਏ ਤੋਂ ਫੜ ਗਿਆ ਮੈਂ, ਹੈਂ।
ਹਾਂ ਹਾਂ।
ਤਾਂ ਭਰਜਾਈ ਤਾਂ ਕੀ ਜਵਾਬ ਦੇ ਦੂਗੀ ਵੀ ਹੁਣ ਤਾਂ ਬੰਦੇ ਦੀ ਮੇਨ ਹੁੰਦੀ ਆ ਗੱਲ ਤਾਂ।
ਨਹੀਂ ਫਿਰ ਐਂ ਨਾ ਰਾਜਪਾਲ, ਪੁੱਛਣਾ ਤਾਂ ਪੈਂਦਾ ਹੀ ਹੈ ਜਦੋਂ ਮੁਖਤਿਆਰੀ ਤੇਰੀ ਭਰਜਾਈ ਦੇ ਹੱਥ ਆ ਹਨਾ, ਉਹੀ ਸਾਰਾ ਕੁਝ ਕਰੂਗੀ ਹਨਾ। ਮੇਰੇ ਹੱਥਾਂ ਹੁੰਦੇ ਹੁੰਦਾ ਤਾਂ ਮੈਂ ਤੈਨੂੰ ਕਹਿੰਦਾ ਹੀ ਨਹੀਂ ਸੀਗਾ ਹਨਾ। ਪੁੱਛ ਕੇ ਤੈਨੂੰ ਮੈਂ ਕੋਈ ਗੱਲ ਨਹੀਂ ਹੱਲ ਕਰ ਦੂੰਗਾ।
ਨਹੀਂ ਐਂ ਬੁੜੀਆਂ ਹੱਥ ਭੈਣ ਦੇ ਯਾਰ, ਹੁਣ ਆੜ੍ਹਤੀਏ ਤੇ ਤੂੰ ਜਾਂਦਾ ਆਉਂਦਾ ਹੈਗਾ ਕਿ ਬੁੜੀਆਂ ਜਾਂਦੀਆਂ?
ਆੜ੍ਹਤ ਦੇ ਤਾਂ ਮੈਂ ਹੀ ਜਾਂਦਾ ਯਾਰ, ਫੇਰ ਵੀ ਮੰਨ ਕੇ ਚੱਲਣਾ ਵੀ ਕਰਨਾ।
ਹੂੰ। ਕਿ ਦਿਲ ਧੜਕਦਾ ਤੇਰਾ ਵੀ ਰੁਪਈਏ ਦੱਬ ਨਾ ਜਾਵਾਂ, ਮੈਂ ਲਿਖਾ ਲਾਂਗੇ ਆਪਾਂ।
ਨਹੀਂ ਨਹੀਂ ਨਹੀਂ, ਐਡੀ ਕੋਈ ਗੱਲ ਨਹੀਂ ਯਾਰ ਰਾਜਪਾਲ, ਫੇਰ ਵੀ ਨਾ ਮੰਨ ਕੇ ਚੱਲ ਪੁੱਛਣਾ ਤਾਂ ਪੈਂਦੀ ਹੈ, ਰਾਏ ਮਸ਼ਵਰਾ ਘਰੇ ਕਰਨੀ ਪੈਂਦੀ ਹੈ, ਤੈਨੂੰ ਪਤਾ ਹਨਾ।
ਨਹੀਂ ਜੇ ਤੂੰ ਕਈ ਵਾਰੀ ਮ- ਧੜਕ ਹੁੰਦਾ ਨਾ ਬੰਦੇ ਨੂੰ ਵੀ ਯਾਰ ਭੈਣ ਦਾ ਪੈਸਾ ਵੀ ਕੱਲ੍ਹ ਨੂੰ ਯਾਰ ਕੋਈ ਉਨੀ ਇੱਕੀ ਬੁੜੀ ਨੂੰ ਹੋ ਜੇ, ਮੁੜ ਕੇ ਕਿੱਥੋਂ ਮੋੜੂਗਾ ਇਹ, ਆਪਾਂ ਲਿਖਾ ਲਾਂਗੇ ਕੋਈ ਨਹੀਂ ਸਟਾਮ ਤੇ।
ਹਾਂ ਹਾਂ। ਨਹੀਂ, ਨਾ ਨਾ, ਲਿਖਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਯਾਰ, ਤੇਰੀ ਭਰਜਾਈ ਨੇ ਫਿਰ ਰਾਏ ਹੋਣੀ ਜ਼ਰੂਰੀ ਹੈ ਨਾ, ਤੈਨੂੰ ਪਤਾ ਰਾਏ ਤਾਂ ਕਰਨੀ ਪਊਗੀ ਹਨਾ। ਇਹ ਚੱਕਰ ਆ।
ਚੱਲ ਕਰ ਲਈ ਰਾਏ ਫਿਰ ਮੈਨੂੰ ਵੀਰ ਬਣ ਕੇ ਜੇ ਦੱਸ ਦੇ ਤਾਂ ਯਾਰ ਬਹੁਤ ਸੋਹਣੀ ਗੱਲ ਕਰਦੇ ਨਾ।
ਹਾਂ ਹਾਂ। ਨਾ ਨਾ, ਕੋਈ ਗੱਲ ਨਹੀਂ ਰਾਜਪਾਲ, ਮੈਂ ਤੈਨੂੰ ਦੱਸ ਦੂੰਗਾ।
ਹੂੰ।
ਤੇ ਬਾਕੀ ਕੋਈ ਗੱਲ ਨਹੀਂ ਯਾਰ, ਮੈਨੂੰ ਆਪ ਨੂੰ ਪਤਾ ਵੀ ਤੇਰੀ ਮਾਤਾ ਬਿਮਾਰ ਆ ਹਨਾ।
ਹੂੰ।
ਤੇ ਮਾੜਾ ਜਿਹੀ ਤੇਰੀ ਭਰਜਾਈ ਨੇ ਰਾਏ ਦੀ ਉਹ ਹੈਗਾ ਹਨਾ, ਫਿਰ ਤਾਂ ਕੋਈ ਚੱਕਰ ਨਹੀਂ।
ਮੈਂ ਇੱਕ ਦੋ ਬੰਦਿਆਂ ਕੋਲੇ ਹੋਰ ਵੀ ਜਾਣ ਦੀ ਝਾਕ ਕੀਤੀ ਸੀਗੀ, ਮੈਂ ਕਿਹਾ ਯਾਰ ਹਰੇਕ ਬੰਦਾ ਤੈਨੂੰ ਪਤਾ ਵੀ ਗੱਲ ਅਣਸੁਣੀ ਕਰ ਦਿੰਦਾ, ਅਗਲਾ ਕਹਿੰਦਾ ਯਾਰ ਮੁੜ ਕੇ ਦੇਊ ਨਾ ਦੇਊ ਪੈਸੇ ਵਾਪਸ ਕਿ ਨਹੀਂ।
ਹਾਂ ਹਾਂ, ਇਹ ਤਾਂ ਗੱਲ ਹੈਗੀ ਹੈ ਰਾਜਪਾਲ।
ਟਾਈਮ ਬਾਹਲਾ ਮਾੜਾ ਆਇਆ ਖੜਾ, ਜਿਹੜੇ ਵਿੱਚ ਭੈਣ ਦੇ ਵੀਹ ਪੱਚੀ ਪਰਸੈਂਟ ਬੰਦੇ ਇਹੋ ਜਿਹੇ ਆ ਜਿਹੜੇ ਪੈਸੇ ਲੈ ਕੇ ਮੁੜ ਕੇ ਜੋਗਾ ਨਹੀਂ ਕਰਦੇ, ਉਹਨਾਂ ਕਰਕੇ ਚੰਗੇ ਬੰਦਿਆਂ ਨੂੰ ਵੀ ਨਹੀਂ ਪੈਸਾ ਮਿਲਦਾ ਅੱਜ ਕੱਲ੍ਹ।
ਹਾਂ ਹਾਂ, ਇਹ ਤਾਂ ਗੱਲ ਹੈਗੀ ਹੈ ਯਾਰ ਹਨਾ।
ਹੈਂ।
ਹਾਂ, ਮੈਨੂੰ ਵੀ ਬਹੁਤ ਦੁੱਖ ਹੈ ਇਹਦਾ ਚੀਜ਼ ਦਾ ਵੀ ਹਾਂ ਤੇਰੀ ਮਾਤਾ ਬਿਮਾਰ ਹੈ ਹਨਾ।
ਚੱਲ ਵੀਰ ਬਣ ਕੇ ਮੈਨੂੰ ਦੱਸੀ ਫਿਰ ਮਾੜਾ ਜਿਹਾ, ਚੰਗਾ? ਕਦੋਂ ਕੁ ਦੱਸ ਦੇਂਗਾ?
ਨਾ ਨਾ, ਕੋਈ ਗੱਲ ਨਹੀਂ, ਸ਼ਾਮ ਤੱਕ ਦੱਸ ਦੂੰਗਾ ਮੈਂ ਤੈਨੂੰ ਹਨਾ, ਰਾਏ ਕਰਕੇ ਮਾੜੀ ਜੀ।
ਸ਼ਾਮ ਤੱਕ ਕਰ ਦੇਂਗਾ ਜਾਂ ਦੱਸੀ ਦੱਸੀ ਚੰਗਾ।
ਹਾਂ।